Welcome back Chanakya Education Academy Barnala. ਆਪਾਂ ਦੱਖਣੀ ਭਾਰਤ ਦੇ ਰਾਜਵੰਸ਼ ਕਰ ਰਹੇ ਸੀਗੇ, ਉਹਦੇ ਵਿੱਚੋਂ ਚੋਲ ਰਾਜਵੰਸ਼ ਦੀ ਵੀਡੀਓ ਪੈ ਚੁੱਕੀ ਆ। ਅੱਜ ਉਹਦਾ ਆਪਾਂ ਪ੍ਰਸ਼ਾਸਨ ਬਾਰੇ ਪੜ੍ਹਨ ਜਾ ਰਹੇ ਹਾਂ। ਚੋਲ ਵੰਸ਼ ਦਾ ਜਿਹੜਾ ਪ੍ਰਸ਼ਾਸਨ ਆ ਜੀ, ਚੋਲ ਅਤੇ ਪੱਛਮੀ ਚਾਲੁਕਿਆ ਦੇ ਵਿਚਕਾਰ ਜਿਹੜੀ ਸ਼ਾਂਤੀ ਸਥਾਪਿਤ ਕੀਤੀ ਸੀਗੀ, ਚੌਲਾਂ ਦੇ ਵਿਚਕਾਰ ਤੇ ਪੱਛਮੀ ਚਾਲੁਕਿਆਂ ਦੇ ਵਿਚਕਾਰ, ਠੀਕ ਹੈ ਜੀ। ਸ਼ਾਂਤੀ ਸਥਾਪਿਤ ਕਰਨ ਲਈ ਵਿਚੋਲਗੀ ਦਾ ਜਿਹੜਾ ਕੰਮ ਕੀਤਾ ਸੀ, ਉਹ ਕੀਤਾ ਸੀ ਕਦਮ। ਗੋਆ ਦਾ ਇੱਕ ਕਦਮ ਸ਼ਾਸਕ ਸੀਗਾ ਜੈਕੇਸ਼, ਕਿਹੜਾ ਸੀਗਾ? ਜੈਕੇਸ਼ ਪਹਿਲੇ ਨੇ ਕੀਤਾ ਸੀ, ਠੀਕ ਹੈ ਜੀ। ਇਸ ਤੋਂ ਬਾਅਦ ਆਉਂਦੇ ਨੇ ਇਹਦੇ ਪ੍ਰਸ਼ਾਸਨ ਦੇ ਸਿੱਕੇ। ਸਿੱਕੇ ਨੇ ਜਿਹੜੇ ਸਾਡੇ ਕੋਲੇ ਚੌਲ ਕਾਲ ਦੇ ਵਿੱਚ ਮਾਨਕ ਸਿੱਕੇ ਦਾ ਸਿੱਕਾ ਸੀ ਜਿਹੜਾ, ਠੀਕ ਹੈ, ਉਹ ਕਿਹੜਾ ਸੀਗਾ, ਕੀ ਬੋਲਦੇ ਕੀ ਸੀ ਉਹਨੂੰ? ਕਲਜੂ ਜਾਂ ਫਿਰ ਕਲਿਆਣਜੂ, ਠੀਕ ਹੈ ਜੀ। ਇਹ ਸਿੱਕਿਆਂ ਦੇ, ਸੋਨੇ ਦੇ ਸਿੱਕਿਆਂ ਦੇ ਨਾਮ ਸੀਗੇ। ਜਿਹੜਾ ਸਭ ਤੋਂ ਛੋਟਾ ਸਿੱਕਾ ਹੁੰਦਾ ਸੀ ਉਹਨੂੰ ਕੀ ਬੋਲਦੇ ਸੀਗੇ? ਮੰਡਾਇਆ, ਠੀਕ ਹੈ ਜੀ। ਕੀ ਬੋਲਦੇ ਸੀਗੇ? ਮੰਡਾਇਆ। ਇੱਕੋ ਇੱਕ ਸਾਡੇ ਕੋਲੇ ਉੱਥੋਂ ਚਾਂਦੀ ਦਾ ਸਿੱਕਾ ਮਿਲਿਆ, ਉਹਨੂੰ ਕੀ ਬੋਲਿਆ ਗਿਆ? ਤੀਰਤਮ। ਕੀ ਕਿਹਾ ਗਿਆਗਾ? ਤੀਰਤਮ। ਇਸ ਤੋਂ ਬਾਅਦ ਜਿਹੜੇ ਉੱਤਮ ਚੌਲਾਂ ਦੇ ਸਿੱਕਿਆਂ ਨੂੰ ਮੰਡਾਈ, ਜਿਹੜੇ ਸਿੱਕਿਆਂ ਨੂੰ ਕਹਿੰਦੇ ਕੀ ਸੀ ਉਹ? ਮੰਡਾਈ। ਤੇ ਧਵਲੇਸ਼ਵਰ ਨਾਮ ਕਹਿੰਦੇ ਜਗ੍ਹਾ ਤੇ ਚੌਲ ਸਿੱਕਿਆਂ ਦੇ ਕੀ ਮਿਲੇ ਨੇਗੇ? ਢੇਰ ਮਿਲੇ ਨੇ। ਕਾਫੀ ਢੇਰ ਆ ਜਿਹੜਾ ਸਿੱਕਿਆਂ ਦਾ ਮਿਲਿਆਗਾ, ਉਹ ਕਿੱਥੇ ਮਿਲੇਗਾ? ਧਵਲੇਸ਼ਵਰਮ ਸਥਾਨ ਤੇ, ਠੀਕ ਹੈ ਜੀ। ਅੱਗੇ ਕੀ ਆ ਗਿਆ ਸਾਡੇ ਕੋਲੇ? ਚੌਲ ਕਾਲ ਦੇ ਵਿੱਚ ਜਿਹੜੀ ਜ਼ਮੀਨ ਆ, ਠੀਕ ਹੈ ਜੀ, ਚੌਲ ਕਾਲ ਦੀ ਜਿਹੜੀ ਜ਼ਮੀਨ ਆ ਉਹਦੀਆਂ ਕਿਸਮਾਂ ਨੇ ਜਿਹੜੀਆਂ, ਉਹ ਕਿਹੜੀਆਂ ਕਿਹੜੀਆਂ ਸੀ, ਠੀਕ ਹੈ ਜੀ। ਕਿਹੜੀ ਆ ਗਈ? ਵੈਲਨ ਵਗਾਈ, ਠੀਕ ਹੈ ਜੀ। ਵੈਲਨ ਵਗਾਈ ਹੈ ਜਿਹੜੀ, ਇਹ ਗੈਰ ਬ੍ਰਾਹਮਣਾਂ ਦੀ ਭੂਮੀ ਹੁੰਦੀ ਸੀ ਜਿਹੜੀ, ਠੀਕ ਹੈ ਜੀ, ਜਿਹੜੀ ਕਿਸਾਨਾਂ ਨੂੰ ਦਿੱਤੀ ਜਾਂਦੀ ਸੀ, ਠੀਕ ਹੈ ਜੀ। ਗੈਰ ਬ੍ਰਾਹਮਣਾਂ ਦੀ ਭੂਮੀ ਹੁੰਦੀ ਸੀ ਜਿਹੜੀ ਬ੍ਰਾਹਮਣਾਂ ਨੂੰ, ਗੈਰ ਬ੍ਰਾਹਮਣ ਸੀਗੀ, ਕਿਸਾਨਾਂ ਨੂੰ ਦਿੱਤੀ ਜਾਂਦੀ ਸੀ, ਠੀਕ ਹੈ ਜੀ। ਯਾਦ ਰੱਖ ਲਓ ਵੀ ਕਿਸਾਨਾਂ ਨੂੰ ਜਿਹੜੀ ਭੂਮੀ ਦਿੱਤੀ ਜਾਂਦੀ ਸੀ ਉਹ ਵੇਲਨ ਵਗਾਈ, ਠੀਕ ਹੈ ਜੀ। ਵੈਲਨ ਯਾਦ ਰੱਖ ਲਓ, ਵੈਲਨ ਕਿਹਦੇ ਕੋਲੇ ਹੁੰਦੀ ਆ? ਕਿਸਾਨਾਂ ਕੋਲੇ, ਠੀਕ ਹੈ ਜੀ। ਅੱਗੇ ਕੀ ਆ ਗਿਆ? ਬ੍ਰਹਮਦੇਵ। ਬ੍ਰਾਹਮਣ ਨੂੰ ਯਾਦ ਕੌਣ ਕਰਦੇ? ਬ੍ਰਾਹਮਣ ਹੀ, ਬ੍ਰਹਮ ਨੂੰ, ਹਨਾ, ਬ੍ਰਾਹਮਣਾਂ ਨੂੰ ਭੇਟ ਕੀਤੀ ਜਾਣ ਵਾਲੀ ਭੂਮੀ ਹੋ ਗਈ ਸੀ। ਸਾਲਾ ਭੋਗ, ਸਾਲਾ ਭੋਗ ਕਿਹਨੂੰ ਕਹਿੰਦੇ? ਸਾਲਾ ਉਦੋਂ ਪਾਠਸ਼ਾਲਾ, ਠੀਕ ਹੈ ਜੀ। ਸਕੂਲ ਦੀ ਦੇਖ ਰੇਖ ਲਈ ਜ਼ਮੀਨ ਜਿਹੜੀ ਦਿੱਤੀ ਜਾਂਦੀ ਸੀ।
ਅੱਗੇ ਦੇਵਦਾਨ ਜਾਂ ਫਿਰ ਤੀਰੁਣ ਮਾਤ ਕਦਮ ਕਦਕਣੀ, ਠੀਕ ਹੈ ਜੀ। ਦੇਵਨ, ਇਹ ਭੂਮੀ ਕਿਹੜੀ ਹੁੰਦੀ ਸੀਗੀ? ਜਿਹੜੀ ਮੰਦਰਾਂ ਨੂੰ ਭੇਟ ਕੀਤੀ ਜਾਂਦੀ ਸੀ। ਦੇਵ ਦੇਵ ਦੇਵਦਾਨ, ਮੰਦਰਾਂ ਨੂੰ ਦੇਵ, ਠੀਕ ਹੈ ਜੀ, ਦੇਵ। ਅੱਗੇ ਹੈਗਾ ਪੱਲੀ। ਪੱਲੀ ਕੌਣ ਵਸਾਉਂਦਾ ਸੀਗਾ? ਪੱਲੀ ਚੰਦਮ, ਪੱਲੀ ਚੰਦਨ, ਪੱਲੀ ਵਸਾਈ ਜਾਂਦੀ ਸੀ ਜੈਨੀਆਂ ਨੂੰ, ਐਂ ਯਾਦ ਰੱਖ ਲਿਓ। ਜੈਨ ਸੰਸਥਾਵਾਂ ਨੂੰ ਜਿਹੜੀ ਭੂਮੀ ਦਾਨ ਵਜੋਂ ਦਿੱਤੀ ਜਾਂਦੀ ਸੀ, ਠੀਕ ਹੈ ਜੀ। ਅੱਗੇ ਸਾਡੇ ਕੋਲੇ ਜਿਹੜਾ ਚੋਲ ਸਾਮਰਾਜ ਹੋਇਆ, ਉਹਦੇ ਪ੍ਰਸ਼ਾਸਨ ਦੇ ਵਿੱਚ ਜਦੋਂ ਹਿੱਸਾ ਲੈਣਾ ਕਹਿੰਦੇ, ਤਾਂ ਉਹ ਕਿਹੜੀਆਂ ਕਿਹੜੀਆਂ ਕੁਆਲਿਟੀਆਂ ਚਾਹੀਦੀਆਂ ਸੀ ਸਾਨੂੰ, ਕਿਹੜੀਆਂ ਕਿਹੜੀਆਂ ਚਾਹੀਦੀਆਂ ਸੀਗੀਆਂ? ਉੱਚ ਜਿਹੜੀਆਂ ਅਧਿਕਾਰੀ ਹੁੰਦੇ ਸੀਗੇ, ਠੀਕ ਹੈ ਜੀ, ਉਹਨੂੰ ਕੀ ਬੋਲਦੇ ਸੀਗੇ ਆਪਾਂ? ਜਿਹੜੇ ਪ੍ਰਸ਼ਾਸਨ ਦੇ ਸਾਡੇ ਕੋਲੇ ਹਿੱਸਾ ਲੈਂਦੇ ਸੀ, ਉਹਦੇ ਉੱਚ ਅਧਿਕਾਰੀ ਹੁੰਦੇ ਸੀਗੇ, ਬੋਲਦੇ ਸੀ ਪੇਰੂ, ਪੇਰੂਦਰਮ, ਠੀਕ ਹੈ ਜੀ। ਉੱਚੇ ਲੋਕ ਨੇ ਜਿਹੜੇ ਆਪਦੇ ਪੈਰਾਂ ਕੰਨੀ ਦੇਖਦੇ ਨਹੀਂ ਆ, ਯਾਦ ਰੱਖ ਲਓ, ਪੇਰੂਦਮ, ਠੀਕ ਹੈ ਜੀ। ਅੱਗੇ ਅੱਗੇ ਹੇਠਲੇ ਅਧਿਕਾਰੀਆਂ ਨੂੰ ਕੀ ਬੋਲਦੇ ਸੀ? ਠੀਕ ਹੈ ਜੀ, ਹੇਠਲੇ ਅਧਿਕਾਰੀ ਹੁੰਦੇ ਨੇ ਸ਼ੇਰੂਦਰਨ, ਠੀਕ ਹੈ ਜੀ। ਸ਼ੇਰੂਦਰਨ ਜਿਹੜੇ ਹੇਠਲੇ ਅਧਿਕਾਰੀ, ਜਿਹੜੇ ਨਿਚਲੇ ਲੋਕ, ਜਿਵੇਂ ਆਪਾਂ ਕਹਿੰਦੇ ਨੇ ਮਿਡਲ ਕਲਾਸ ਹੁੰਦੀ ਆ, ਠੀਕ ਹੈ, ਉਹ ਆਪਦੇ ਆਪ ਨੂੰ ਕੀ ਸਮਝਦੇ ਨੇ? ਸ਼ੇਰ, ਠੀਕ ਹੈ ਜੀ, ਐ ਯਾਦ ਰੱਖ ਲਓ। ਜਿਹੜੇ ਆ ਉੱਚ ਅਧਿਕਾਰੀ ਹੁੰਦੇ ਸੀ, ਉਹਨਾਂ ਨੂੰ ਕੀ ਬੋਲਦੇ ਸੀਗੇ? ਉਦਨ ਕੁਟਮ। ਉਦਨ ਕੁਟਮ ਦਾ ਮਤਲਬ ਕੀ ਆ ਗਿਆ? ਇਹ ਰਾਜੇ ਨਾਲ ਰਹਿੰਦੇ ਸੀ, ਜਿਹੜੇ ਹਮੇਸ਼ਾ ਰਾਜੇ ਦੇ ਨਾਲ ਰਹਿੰਦੇ ਸੀ, ਉਹਨੂੰ ਉਦਨ, ਉਦਨ ਉੱਡਦੇ ਫਿਰਦੇ ਰਹਿੰਦੇ ਸੀ, ਜਿਹੜੇ ਰਾਜੇ ਨਾਲ ਰਹਿੰਦੇ ਸੀ, ਠੀਕ ਹੈ ਜੀ। ਨੈਕਸਟ ਕੀ ਆ ਗਿਆ ਸਾਡੇ ਕੋਲੇ? ਉੱਤਰ ਮੇਰੂ ਅਭਿਲੇਖ ਤੋਂ, ਠੀਕ ਹੈ ਜੀ, ਪਤਾ ਲੱਗਦਾ ਗਿਆ ਵੀ ਵਿਧਾਨ ਸਭਾ ਵਿੱਚ ਭਾਗ ਲੈਣ ਵਾਲੇ ਜਿਹੜੇ ਮੈਂਬਰਸ਼ਿਪ ਲੈਤੀ ਜਾਂਦੀ ਸੀ, ਕੀ ਕੀ ਕੁਆਲਿਟੀ ਆਉਂਦੀਆਂ ਸੀ ਉਹਨਾਂ ਦੀਆਂ। ਮੈਂਬਰਸ਼ਿਪ ਲਈ ਕੀ ਕੁਆਲਿਟੀ ਆਉਂਦੀਆਂ ਸੀਗੀਆਂ? ਜ਼ਮੀਨ ਦਾ ਕੀ ਹੋਣਾ ਚਾਹੀਦਾ ਸੀਗਾ? ਮਾਲਕ ਹੋਣਾ ਚਾਹੀਦਾ ਸੀ। ਉਹਦਾ ਆਪਦਾ ਕੀ ਹੋਣਾ ਚਾਹੀਦਾ ਸੀਗਾ? ਘਰ ਹੋਵੇ, ਠੀਕ ਹੈ ਜੀ, ਤਾਂ ਉਹ ਕੀ ਕਰ ਸਕਦਾ ਸੀਗਾ? ਵਿਧਾਨ ਸਭਾ 'ਚ ਭਾਗ ਲੈ ਸਕਦਾ ਸੀ। 35 ਤੋਂ 70 ਸਾਲ ਕੀ ਹੋਣੀ ਚਾਹੀਦੀ ਸੀ ਉਹਦੀ ਉਮਰ ਹੋਣੀ ਚਾਹੀਦੀ ਸੀ, ਜਿਹੜਾ ਵਿਧਾਨ ਸਭਾ 'ਚ ਭਾਗ ਲੈ ਸਕਦਾ। ਵੇਦਾਂ ਦਾ ਕੀ ਹੋਣਾ ਚਾਹੀਦਾ ਸੀਗਾ? ਗਿਆਤਾ ਹੋਣਾ ਚਾਹੀਦਾ ਸੀ, ਵੇਦ ਜਾਣਦਾ ਹੋਵੇ। ਉਹਨੂੰ ਪ੍ਰਸ਼ਾਸਨਿਕ ਮਾਮਲਿਆਂ ਦੀ ਚੰਗੀ ਕੀ ਹੋਣੀ ਚਾਹੀਦੀ ਸੀਗੀ? ਗਿਆਨ ਹੋਣਾ ਚਾਹੀਦਾ ਸੀਗਾ ਤੇ ਇਮਾਨਦਾਰ ਹੋਣਾ ਚਾਹੀਦਾ ਸੀਗਾ, ਠੀਕ ਹੈ ਜੀ, ਉਹ ਭਾਗ ਲੈਂਦਾ ਸੀਗਾ। ਹੋਰ ਕੀ ਕੀ ਕੁਆਲਿਟੀਆਂ ਸੀਗੀਆਂ? ਜੇਕਰ ਕਹਿੰਦੇ ਕੋਈ ਵਿਅਕਤੀ ਪਿਛਲੇ 3 ਸਾਲ ਤੋਂ ਕਿਸੇ ਕਮੇਟੀ ਦਾ ਮੈਂਬਰ ਹੁੰਦਾ ਸੀ ਨਾ, ਤਾਂ ਉਹ ਮੈਂਬਰ ਨਹੀਂ ਬਣ ਸਕਦਾ ਸੀ, ਠੀਕ ਹੈ। ਤੇ ਜਿਸ ਵਿਅਕਤੀ ਨੇ ਕਹਿੰਦੇ ਆਪਣੇ ਰਿਸ਼ਤੇਦਾਰਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਮ੍ਹਾਂ ਨਹੀਂ ਕਰਵਾਏ ਹੁੰਦੇ, ਉਹ ਵੀ ਸਾਡੇ ਕੋਲੇ ਕੀ ਆ, ਚੋਣ ਨਹੀਂ ਲੜ ਸਕਦਾ ਸੀ। ਵੀ ਚੋਣ ਜਿੱਤ ਗਿਆ ਜੇ ਇਹ, ਤੇ ਆਪਦੇ ਰਿਸ਼ਤੇਦਾਰਾਂ ਨੂੰ ਖਵਾਉਣ ਲੱਗ ਜੂਗਾ, ਕਹਿੰਦੇ ਰਿਸ਼ਤੇਦਾਰਾਂ ਨੂੰ ਨਾ ਵਧੀਆ ਉੱਚੇ ਅਹੁਦਿਆਂ ਤੇ ਦੇਣ ਲੱਗ ਜੂਗਾ। ਤਾਂ ਕਰਕੇ ਸਾਡੇ ਕੋਲੇ ਵੀ ਰਿਸ਼ਤੇਦਾਰਾਂ ਕੋਲੇ ਵੀ ਉਹਦੇ ਪੈਸੇ ਹੋਣੇ ਚਾਹੀਦੇ ਨੇ, ਜਿਨ੍ਹਾਂ ਨੇ ਕੀ ਕਰਨਾਗਾ, ਉੱਚ ਅਹੁਦੇ ਪ੍ਰਾਪਤ ਕਰਨੇ, ਠੀਕ ਹੈ ਜੀ। ਕਾਰਜਕਾਲ ਕਿੰਨਾ ਹੁੰਦਾ ਸੀ ਇਹਨਾਂ ਦਾ ਵਿਧਾਨ ਸਭਾ ਦਾ? 3 ਸਾਲ।
ਅੱਗੇ ਜਿਹੜਾ ਕੇਂਦਰੀ ਪ੍ਰਸ਼ਾਸਨ ਹੁੰਦਾ ਸੀ, ਪ੍ਰਸ਼ਾਸਨ ਦਾ ਸਭ ਤੋਂ ਉੱਚਾ ਅਧਿਕਾਰੀ ਹੁੰਦਾ ਸੀ, ਉਹ ਕੌਣ ਹੁੰਦਾ ਸੀਗਾ? ਰਾਜਾ। ਕੌਣ ਹੁੰਦਾ ਸੀਗਾ? ਰਾਜਾ। ਚੋਲ ਕਾਲ ਦੇ ਵਿੱਚ ਜਿਹੜਾ ਜ਼ਮੀਨ ਦਾ ਟੈਕਸ ਹੁੰਦਾ ਸੀ, ਕੀ ਹੁੰਦਾ ਸੀਗਾ? ਟੈਕਸ ਕਿੰਨਾ ਹੁੰਦਾ ਸੀ? 1/3, 1/3ਵਾਂ ਹਿੱਸਾ ਟੈਕਸ ਦਾ, ਕਰ ਦਾ, ਜ਼ਮੀਨੀ ਕਰ ਹੋ ਗਿਆ ਜਿਹੜਾ ਕਰਜ਼ ਲੈਤਾ ਜਾਂਦਾ ਸੀਗਾ, ਭੂਮੀ ਕਰ। ਪ੍ਰਸ਼ਾਸਨਿਕ ਸਹੂਲਤਾਂ ਲਈ ਕਹਿੰਦੇ ਪੂਰੇ ਸਾਮਰਾਜ ਨੂੰ ਕਾਹਦੇ ਵਿੱਚ ਵੰਡਿਆ ਹੋਇਆ ਸੀਗਾ? ਮੰਡਲਾਂ ਦੇ ਵਿੱਚ। ਜਿਵੇਂ ਅੱਜ ਕੱਲ੍ਹ ਆਪਣੇ 28 ਸਟੇਟਾਂ ਹੁੰਦੀਆਂ ਨੇ ਨਾ, 28 ਸਟੇਟ 28 ਰਾਜ ਨੇ ਹਨਾ, ਅੱਗੇ ਜ਼ਿਲ੍ਹਿਆਂ 'ਚ ਵੰਡ ਦਿੱਤਾ ਜਾਂਦਾ। ਉਹੀ ਚੀਜ਼ਾਂ ਮੰਡਲ, ਮੰਡਲ ਕਿੰਨੇ ਹੁੰਦੇ ਸੀ? 7-8 ਸੀ। ਮੰਡਲਾਂ ਨੂੰ ਅੱਗੇ ਕਾਹਦੇ 'ਚ ਵੰਡਿਆ ਹੁੰਦਾ ਸੀਗਾ? ਨਾਡੂ। ਨਾਡੂ ਨੂੰ ਕਾਹਦੇ 'ਚ ਵੰਡਿਆ ਹੁੰਦਾ ਸੀਗਾ? ਕੁਰ, ਠੀਕ, ਕੋਟਮ ਜਿਹਨੂੰ ਬੋਲਦੇ ਹਾਂ ਆਪਾਂ। ਤੇ ਸਭ ਤੋਂ ਛੋਟੀ ਇਕਾਈ ਕਿਹੜੀ ਹੁੰਦੀ ਸੀਗੀ? ਪਿੰਡ। ਠੀਕ ਹੈ, ਇਹ ਕ੍ਰਮ ਯਾਦ ਰੱਖਣਾ, ਕਈ ਵਾਰੀ ਕ੍ਰਮ ਹੀ ਪਾ ਦਿੰਦੇ ਨੇ। ਪਹਿਲਾਂ ਕਿਹੜਾ ਆ ਗਿਆ? ਮੰਡਲ, ਨਾਡੂ, ਕੁਰਮ ਤੇ ਠੀਕ ਹੈ ਜੀ ਪਿੰਡ। ਠੀਕ ਹੈ, ਤੇ ਚੌਲਾਂ ਦੇ ਰਾਜ ਦੇ ਦੌਰਾਨ ਕਹਿੰਦੇ ਕੀ ਹੋਇਆ ਸੀਗਾ? ਜਿਹੜੀ ਉੱਤਰ ਸਭਾ, ਮਹਾਸਭਾ, ਨਤੂਰ, ਉਰ, ਇਹ ਜਿਹੜੀਆਂ ਸਥਾਨਕ ਪਿੰਡਾਂ ਦੀਆਂ ਨੇ ਵਿੱਚ ਜਿਹੜੀਆਂ ਜਾਂ ਸ਼ਹਿਰਾਂ ਦੇ ਵਿੱਚ ਸਥਾਨਕ ਸਭਾ ਹੁੰਦੀ ਸੀ ਫੈਸਲੇ ਕਰਨ ਵਾਲੀ ਹੈ ਨਾ, ਉਹ ਹੁੰਦੀਆਂ ਸੀਗੀਆਂ। ਇਹਦੇ ਵਿੱਚ ਇੱਕ ਤਾਂ ਉਰ ਦਾ ਉਲੇਖ ਆ, ਠੀਕ ਹੈ, ਤੇ ਇੱਕ ਕਿਹਦਾ ਗਾ? ਸਭਾ ਦਾ। ਉਰ ਕੀ ਹੁੰਦੀ ਸੀਗੀ? ਉਰ ਕਹਿੰਦੇ ਆਮ ਲੋਕਾਂ ਦੀ, ਕਿੱਦਾਂ ਦੀ ਹੁੰਦਾ ਸੀ? ਆਮ ਲੋਕਾਂ ਦੀ ਕਮੇਟੀ ਹੁੰਦੀ ਸੀ ਇਹ ਜਿਹੜੀ ਉਰ ਹੁੰਦੀ ਸੀ, ਠੀਕ ਹੈ ਜੀ, ਜਿਸ ਦਾ ਕੰਮ ਕਹਿੰਦੇ ਜਨਤਕ ਭਲਾਈ ਲਈ ਕੀ ਕਰਨਾ ਹੁੰਦਾ ਸੀਗਾ? ਜਨਤਕ ਭਲਾਈ ਲਈ ਹੁਣ ਪੰਚਾਇਤ ਕੀ ਕਰਦੀ ਆ? ਅੱਜ ਕੱਲ੍ਹ ਪੰਚਾਇਤਾਂ ਪਿੰਡ ਦੀਆਂ ਕੀ ਲੱਗੀਆਂ ਹੋਈਆਂ ਨੇ? ਟੋਬੇ ਸਮਾਰਨ, ਹਨਾ, ਤਲਾਅ, ਬਾਗ ਦੀ ਉਸਾਰੀ, ਪਾਰਕ ਪੂਰਕ ਬਣਾਉਂਦੀਆਂ ਹੁੰਦੀਆਂ ਨੇ ਪੰਚਾਇਤਾਂ। ਉਹੀ ਚੀਜ਼ ਉਦੋਂ ਪਿੰਡਾਂ ਦੀ ਜ਼ਮੀਨ ਦੀ, ਜਿਹੜੀ ਪਿੰਡਾਂ ਦੇ ਵਿੱਚ ਜ਼ਮੀਨ ਹੁੰਦੀ ਆ ਹਨਾ, ਉਹ ਉਹਦੀ ਦੇਖ ਰੇਖ ਕਰਨਾ, ਜਿਵੇਂ ਪੰਚਾਇਤੀ ਜ਼ਮੀਨ ਜਿਹਨੂੰ ਕਹਿ ਦਿੰਦੇ ਆਪਾਂ ਹਨਾ ਅੱਜ ਕੱਲ੍ਹ ਦੇ ਸਮੇਂ 'ਚ। ਬ੍ਰਾਹਮਣਾਂ ਨੂੰ ਦਿੱਤੇ ਜਾਣ ਵਾਲੇ ਜਿਹੜੇ ਅਗਰਾਹ, ਜਿਹਨੂੰ ਮੰਗਲਮ ਵਿੱਚ ਕਹਿੰਦੇ ਸਥਾਨ ਪ੍ਰਾਪਤ ਵਿੱਚ ਸਥਾਨ ਪ੍ਰਸ਼ਾਸਨਿਕ ਸ਼ਾਸਨ ਪ੍ਰਬੰਧ ਆਮ ਤੌਰ ਤੇ ਕਹਿੰਦੇ ਸਭਾ ਦੇ ਹੱਥ ਵਿੱਚ ਦੱਸ, ਕਿਹਦੇ ਵਿੱਚ? ਜਿਹੜਾ ਪ੍ਰਸ਼ਾਸਨ ਹੁੰਦਾ ਸੀ ਸਭਾ ਦੇ ਹੱਥ ਦੇ ਵਿੱਚ ਹੁੰਦਾ ਸੀਗਾ। ਪੁਰਾਣੀਆਂ ਬਸਤੀਆਂ ਵਿੱਚ ਜੋ ਕਹਿੰਦੇ ਬ੍ਰਾਹਮਣਾਂ ਨੂੰ ਦਾਨ ਵਜੋਂ ਦਿੱਤੀਆਂ ਗਈਆਂ ਸਨ, ਉਰ ਅਤੇ ਸਭਾ ਨਾਮਕ ਦੋਵੇਂ ਸੰਸਥਾਵਾਂ ਇਕੱਠੇ ਕੰਮ ਕਰਦੀਆਂ। ਜਿਹੜੀ ਬ੍ਰਾਹਮਣਾਂ ਨੂੰ ਦਾਨ ਵਜੋਂ ਭੂਮੀ ਦੇ ਦਿੱਤੀ ਜਾਂਦੀ ਸੀ, ਉੱਥੇ ਬ੍ਰਾਹਮਣ ਲੋਕ ਰਹਿੰਦੇ, ਆਪਦੀ ਸਹੂਲਤ ਲਈ ਕਿਸਾਨ ਨੂੰ ਜ਼ਮੀਨ ਦੇ ਦਿੰਦੇ ਵੀ ਤੂੰ ਜ਼ਮੀਨ ਵਾਹ। ਆਪਦੀ ਸਹੂਲਤ ਲਈ ਬ੍ਰਾਹਮਣ ਹੁੰਦੇ ਸੀ ਜਿਹੜੇ ਉਹ ਛੋਟੇ ਲੋਕਾਂ ਨੂੰ, SC ਨੂੰ ਰੱਖ ਲੈਂਦੇ ਵੀ ਤੂੰ ਭਾਈ ਸਾਡੇ ਘਰੇ ਕੰਮ ਕਰ, ਹਨਾ। ਇਹ ਚੀਜ਼ਾਂ ਜਿਹੜੀਆਂ ਉਹ ਬ੍ਰਾਹਮਣ ਆਪਦੇ ਆਸੇ-ਪਾਸੇ ਭੂਮੀ ਦੇ ਕਰ ਲੈਂਦੇ ਸੀਗੇ, ਜਿਹੜੀ ਉਹਨਾਂ ਨੂੰ ਭੂਮੀ ਦਾਨ ਵਜੋਂ ਦਿੱਤੀ ਜਾਂਦੀ ਸੀ। ਸਭਾ, ਸਾਡੇ ਕੋਲੇ ਸਭਾ ਆਮ ਤੌਰ ਤੇ ਪਿੰਡ ਜਿਹੜੀ ਹੁਣ ਪਿੰਡ ਦੇ ਮੰਦਰ ਦੇ ਵਿੱਚ ਮੰਡਪ ਜਿਹੜਾ ਹੁੰਦਾ ਸੀਗਾ, ਮੰਡਪ, ਉੱਥੇ ਬੁਲਾਈ ਜਾਂਦੀ ਸੀ, ਠੀਕ ਹੈ ਜੀ। ਕਈ ਵਾਰ ਕਹਿੰਦੇ ਕੀ ਹੁੰਦਾ ਸੀ, ਕੋਈ ਤਲਾਅ ਦੇ ਕੰਢੇ ਤੇ ਹਨਾ, ਟੋਭਾ ਗਾ, ਪਾਣੀ ਖੜਦਾ, ਝੀਲ ਬਣੀ ਹੋਈ ਆ ਕਿਸੇ, ਉੱਥੇ ਕੰਢੇ ਤੇ ਦਰਖਤ ਦੇ ਉੱਤੇ ਬਹਿ ਕੇ ਨਜ਼ਾਰੇ ਲੈਂਦੇ, ਨਾਲੇ ਤਾਂ ਹਨਾ, ਨਾਲੇ ਗੱਲਾਂ ਗੁੱਲਾਂ ਮਾਰਦੇ। ਸਭਾ ਜਾਂ ਮਹਾਸਭਾ ਦਾ ਅਸਲ ਦੇ ਵਿੱਚ ਕਹਿੰਦੇ ਅਗਰਹਰਾ ਅਤੇ ਬ੍ਰਾਹਮਣਾ ਭਾਈਚਾਰੇ ਦੀ ਕਹਿੰਦੇ ਇੱਕ ਸਭਾ ਸੀ, ਠੀਕ ਹੈ। ਇਹ ਜਿਹੜੀ ਸਭਾ ਹੁੰਦੀ ਸੀ ਬ੍ਰਾਹਮਣ ਭਾਈਚਾਰੇ ਦੀ ਤੇ ਇਹਨਾਂ ਦੀ ਸਭਾ ਹੁੰਦੀ ਸੀ। ਇਸ ਦੇ ਮੈਂਬਰਾਂ ਨੂੰ ਕਹਿੰਦੇ ਕੀ ਬੋਲਦੇ ਸੀਗੇ? ਜਿਹੜੇ ਮੈਂਬਰ ਹੁੰਦੇ ਸੀ ਇਹਨਾਂ ਨੂੰ ਕੀ ਬੋਲਦੇ ਸੀਗੇ? ਪੇਰੂ ਮਕਲ, ਠੀਕ ਹੈ। ਯਾਦ ਰੱਖਣਾ, ਜਿਹੜੇ ਸਭਾ ਦੇ ਮੈਂਬਰ ਹੁੰਦੇ ਸੀ ਉਹਨੂੰ ਕੀ ਬੋਲਦੇ ਸੀਗੇ? ਪੇਰੂ ਮਕਲ, ਠੀਕ ਹੈ। ਇਹ ਕਹਿੰਦੇ ਸਭਾ ਆਪਣੇ ਕੰਮ ਦਾ ਜਿਹੜਾ ਵਰਿਆਮ ਨਾਮਕ ਕਮੇਟੀ ਰਾਹੀਂ ਕਰਦੀ ਸੀ, ਠੀਕ ਹੈ। ਸਭਾ ਦੀਆਂ ਮੀਟਿੰਗਾਂ ਜਿਹੜੀਆਂ ਮੰਦਰਾਂ ਦੇ ਨੇੜੇ ਤਲਾਬਾਂ ਦੇ ਵਿੱਚ ਆਪਾਂ ਉਹ ਕਰ ਹੀ ਲੈਤਾ, ਠੀਕ ਹੈ ਜੀ। ਅੱਗੇ ਪੜ੍ਹੀਆਂ ਨੇ ਦੋ ਸੰਸਥਾਵਾਂ, ਨਗਰਮ ਤੇ ਨਾਡੂ, ਠੀਕ ਹੈ। ਜਦੋਂ ਉਹ ਕਹਿੰਦੇ ਔਰ ਅਤੇ ਸਭਾ ਪਿੰਡ ਪ੍ਰਣਾਲੀ ਨਾਲ ਸੰਬੰਧਿਤ ਹੁੰਦੀਆਂ ਸੀ, ਠੀਕ ਹੈ ਜੀ। ਤਾਂ ਉਸੇ ਸਮੇਂ ਕਹਿੰਦੇ ਚੌਲ ਦੇ ਵਿੱਚ ਸ਼ਿਲਾਲੇਖਾਂ ਦੇ ਵਿੱਚ ਨਗਰਮ ਤੇ ਨਾਡੂ ਵੀ ਆਇਆ। ਨਗਰਮ ਕੀ ਹੁੰਦਾ ਸੀਗਾ? ਨਗਰਮ, ਨਗਰਮ ਯਾਦ ਰੱਖ ਲਓ, ਨਗਰ, ਨਗਰ ਦੇ ਵਿੱਚ ਕੌਣ ਰਹਿੰਦੇ ਹੁੰਦੇ ਸੀ ਉਦੋਂ? ਵਪਾਰੀ ਲੋਕ, ਠੀਕ ਹੈ ਜੀ। ਵਪਾਰੀ ਹੁੰਦਾ ਇੱਕ ਵਰਗ ਹੁੰਦਾ ਸੀ। ਹੁਣ ਨਗਰ ਆ, ਜਿਵੇਂ ਹੁਣ ਸ਼ਹਿਰ ਨੇ ਹਨਾ, ਮਤਲਬ ਬਰਨਾਲਾ ਹੀ ਸ਼ਹਿਰ ਆ, ਠੀਕ ਹੈ। ਪਹਿਲਾਂ ਕੀ ਹੁੰਦਾ ਸੀ ਇੱਥੇ ਸ਼ਹਿਰ ਦੇ ਵਿੱਚ? ਆਮ ਲੋਕ ਤਾਂ ਇੱਥੇ ਰਹਿੰਦੇ ਨਹੀਂ ਹੁੰਦੇ ਸੀ। ਕੌਣ ਰਹਿੰਦੇ ਹੁੰਦੇ ਸੀਗੇ? ਵਪਾਰੀ ਲੋਕ ਹਨਾ। ਲਾਲੇ ਉਹ ਸਮਾਨ ਵਪਾਰੀ ਇੱਥੇ ਛੱਡ ਜਾਂਦੇ, ਉਹ ਵੇਚਦੇ ਦੁਕਾਨਾਂ ਤੋਂ। ਜਿਹੜਾ ਹੁਣ ਇਹ ਤੋਂ ਬਾਅਦ ਕਲੋਨੀਆਂ ਬਣਨ ਲੱਗੀਆਂ, ਹੋਰ ਬਣੇ, ਉਹ ਸ਼ਹਿਰ ਤਾਂ ਬਾਅਦ ਚ ਵਧਿਆ ਨਾ। ਪਹਿਲਾਂ ਕੀ ਹੁੰਦਾ ਸੀ? ਇਹ ਵਪਾਰੀਆਂ ਦਾ ਹੀ ਸਮੂਹ ਹੁੰਦਾ ਸੀ ਜਿਹੜਾ ਸ਼ਹਿਰ ਹੁੰਦਾ ਸੀ, ਠੀਕ ਹੈ ਜੀ। ਵਪਾਰੀਆਂ ਦਾ ਕੇਂਦਰ ਨਗਰਮ ਦੇ ਮਹੱਤਵਪੂਰਨ ਵਪਾਰਕ ਕੇਂਦਰ ਇੱਕ ਸਥਾਨ ਸਭਾ ਵਜੋਂ ਬਣਾਇਆ ਗਿਆ ਸੀ। ਨਾਡੂ, ਨਾਡੂ ਇੱਕ ਪ੍ਰਸ਼ਾਸਨਿਕ ਇਕਾਈ ਹੁੰਦੀ ਸੀ ਕਹਿੰਦੇ ਜੀ, ਭੂਮੀ ਮਾਲੀਆ ਪ੍ਰਣਾਲੀ ਨਾਲ ਸੰਬੰਧਿਤ ਸੀ। ਭੂਮੀ ਮਾਲੀਆ ਜਿਹੜਾ ਇਕੱਠਾ ਕਰਦੇ ਸੀ ਉਹ ਨਾਡੂ ਪ੍ਰਣਾਲੀ ਹੁੰਦੀ ਸੀਗੀ। ਨਾਡੂ ਧਾਰਮਿਕ ਗ੍ਰਾਂਟ ਵੀ ਦਿੰਦੇ ਸਨ ਅਤੇ ਗ੍ਰਾਂਟ ਵਜੋਂ ਪ੍ਰਾਪਤ ਜ਼ਮੀਨ ਦੇ ਪ੍ਰਬੰਧ ਵੀ ਦੇਖਦੇ ਸੀਗੇ। ਨਾਡੂ ਦੇ ਮਾਮਲਿਆਂ ਦੇ ਵਿੱਚ ਕਹਿੰਦੇ ਜਿਹੜਾ ਨਾਡੂ ਸੀਗਾ ਉਹ ਖੇਤੀਬਾੜੀ ਮਾਮਲਿਆਂ ਦੇ ਵਿੱਚ ਕਹਿੰਦੇ ਉਹਨਾਂ ਦਾ ਵਧੀਆ ਕੰਟਰੋਲ ਹੁੰਦਾ ਸੀ ਨਾਡੂਆਂ ਦਾ। ਉਹਨਾਂ ਵਿੱਚੋਂ ਬਹੁਤਿਆਂ ਨੂੰ ਚੌਲ ਰਾਜਿਆਂ ਨੂੰ ਕਹਿੰਦੇ ਜਦੋਂ ਚੌਲ ਰਾਜੇ ਸੀ ਉਹਨਾਂ ਨੂੰ ਸ਼ਰਧਾਂਜਲੀ ਵਜੋਂ ਕੀ ਬੋਲਦੇ ਸੀ? ਮੂਵੇਦ ਵੇਲਨ। ਮੂਵੇਦ ਵੇਲਨ, ਮੂਵੇਦ ਵੇਲਨ ਕੀ ਹੁੰਦਾ ਸੀਗਾ? ਜਿਹਨੇ ਇੱਕ ਰਾਜੇ ਤਿੰਨ ਰਾਜਿਆਂ ਦੀ ਸੇਵਾ ਨਿਭਾਈ ਹੁੰਦੀ ਸੀ। ਜਿਹੜੇ ਬੰਦਿਆਂ ਨੇ, ਨਾਡੂ ਨੇ ਮੰਨ ਲਓ ਵੀ ਤਿੰਨ ਰਾਜਿਆਂ ਦੇ ਸਮੇਂ ਰਹਿ ਗਏ, ਉਹਨੂੰ ਕਿਹੜੀ ਉਪਾਧੀ ਦਿੱਤੀ ਜਾਂਦੀ ਸੀ? ਮੂਵੇਦ ਵੇਲਨ। ਜਿਹੜੇ ਆਰ ਦੇ ਆਰ ਜਿਹੜੀ ਉਪਾਧੀ ਦਿੱਤੀ ਜਾਂਦੀ ਸੀ ਉਹ ਮੁਖੀਆ ਦੀ ਉਪਾਧੀ ਹੁੰਦੀ ਸੀ, ਠੀਕ ਹੈ ਜੀ, ਨਾਡੂ ਦੇ ਵਿੱਚ। ਅੱਗੇ ਸਮਾਜਿਕ ਸੰਗਠਨ ਆ ਜਿਹੜਾ ਇਹ ਕਿਸ ਤਰ੍ਹਾਂ ਦਾ ਹੁੰਦਾ ਸੀਗਾ? ਸਮਾਜ ਦੇ ਵਿੱਚ ਕਹਿੰਦੇ ਜਾਤੀ ਪ੍ਰਣਾਲੀ ਦੇ ਆਧਾਰ ਤੇ ਹੁੰਦਾ ਸੀਗਾ, ਠੀਕ ਹੈ। ਤੇ ਵਿਆਹ ਗਾ ਜਿਹੜਾ ਸਮਾਜ ਵਿੱਚ ਅਨੁਲੋਮ ਤੇ ਪ੍ਰਤੀਲੋਮ ਦੋ ਤਰੀਕੇ ਨਾਲ ਹੁੰਦਾ ਸੀ, ਠੀਕ ਹੈ ਜੀ। ਅਨੂ ਤੇ ਪ੍ਰਤੀਲੋਮ। ਅਨੁਲੋਮ ਵਿਆਹ ਕਿਹੜਾ ਹੁੰਦਾ ਸੀ ਤੇ ਪ੍ਰਤੀਲੋਮ ਵਿਆਹ ਕਿਹੜਾ ਹੁੰਦਾ ਸੀ? ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਜਿਹਨੂੰ ਪਤਾ ਹੈਗਾ, ਠੀਕ ਹੈ। ਅਨੂ ਕੀ ਸੀ, ਪ੍ਰਤੀ ਕੀ ਸੀ, ਸਮਝਾਇਆ ਹੋਇਆ ਤੁਹਾਨੂੰ ਵੈਦਿਕ ਪੀਰੀਅਡ ਦੇ ਵਿੱਚ, ਠੀਕ ਹੈ ਜੀ। ਪਰਦਾ ਪ੍ਰਥਾ ਪ੍ਰਚਲਿਤ ਨਹੀਂ ਸੀ ਇੱਥੇ, ਕੋਈ ਵੀ ਪਰਦੇ ਪ੍ਰਥਾ, ਕੁੜੀਆਂ ਪਰਦੇ 'ਚ ਨਹੀਂ ਰਹਿੰਦੀਆਂ, ਪਰ ਸਤੀ ਪ੍ਰਥਾ ਤੇ ਬਹੁ ਵਿਆਹ ਪ੍ਰਚਲਿਤ ਸਨ। ਸਤੀ ਹੁੰਦੀ ਸੀ, ਬਹੁ ਵਿਆਹ ਵੀ ਹੁੰਦੇ ਸੀ। ਅੱਗੇ ਕਲਾਤਮਕ ਜਿਹੜੀ ਕਲਾ ਹੋਈ ਹੈ ਸਾਡੇ ਕੋਲੇ ਚੋਲ ਸਾਮਰਾਜ ਦੇ ਵਿੱਚ, ਜਿਹੜੀ ਕਲਾ ਦਾ ਵਿਕਾਸ ਹੋਇਆ ਉਹ ਕਿਹੜੀ ਕਲਾ ਦਾ ਵਿਕਾਸ ਹੋਇਆ ਹੈਗਾ? ਦ੍ਰਵੜ ਕਲਾ ਸ਼ੈਲੀ ਦਾ। ਕਿਹੜੀ ਕਲਾ ਸ਼ੈਲੀ ਦਾ? ਦ੍ਰਵੜ ਕਲਾ ਸ਼ੈਲੀ ਦਾ। ਸ਼ੁਰੂਆਤੀ ਚੌਲ ਦੇ ਮੰਦਿਰ ਜਿਹੜੇ ਛੋਟੇ ਹੁੰਦੇ ਸੀ, ਠੀਕ ਹੈ ਜੀ, ਤੇ ਬਾਅਦ ਵਿੱਚ ਜਿਹੜੇ ਉਹਨਾਂ ਨੇ ਸ਼ਾਨਦਾਰ ਮੰਦਿਰ, ਵੱਡੇ ਮੰਦਿਰ ਬਣਾਉਣ ਲੱਗ ਗਏ। ਚੌਲਾਂ ਨੇ ਕਹਿੰਦੇ ਚੌੜੇ ਵਿਹੜੇ, ਵਿਹੜਾ ਕੀ ਹੁੰਦਾ ਸੀ ਇਹਨਾਂ ਦਾ ਮੰਦਿਰਾਂ ਦਾ? ਚੌੜਾ ਹੁੰਦਾ ਸੀ। ਵਿਸ਼ਾਲ ਵਿਮਾਨ ਅਤੇ ਉੱਚੇ ਤੇ ਸਜਾਵਟੀ ਗੋਪੁਰਮ ਹੁੰਦੇ ਸੀ, ਠੀਕ ਹੈ ਜੀ। ਅੱਗੇ ਸਾਡੇ ਕੋਲੇ ਕੀ ਹੈਗਾ? ਨਾਰਾਟਮਲਾਈ ਤੇ ਵਿਜੇ ਚੌਲ ਮੰਦਿਰ ਆ ਜਿਹੜਾ ਸ੍ਰੀ ਨਿਵਾਸ ਨਰੂਲ ਕੋਰੰਦਨਾਥ ਦੇ ਮੰਦਿਰ ਵਿੱਚ ਪਵਿੱਤਰ ਸਥਾਨ ਆ, ਠੀਕ ਹੈ ਜੀ। ਇਹ ਮੰਦਿਰ ਨੇਗੇ ਸਾਡੇ ਕੋਲੇ। ਰਾਜਾ ਰਾਜ ਨੇ ਕਿਹੜਾ ਸਾਡੇ ਕੋਲੇ ਤੰਜਾਵਰ ਜਾਂ ਤੰਜੂਵਰ ਦੇ ਵਿੱਚ ਰਾਜਾ ਰਜੇਸ਼ਵਰ ਮੰਦਿਰ ਬਣਵਾਇਆ ਸੀ, ਹਨਾ, ਜਿਹਨੂੰ ਬਹੁਦੇਸ਼ਵਰ ਮੰਦਿਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਠੀਕ ਹੈ ਜੀ। ਇਹ ਚੌਲਾਂ ਦੇ ਮੰਦਿਰ ਨੇਗੇ। ਇਹ ਮੰਦਿਰ ਦੇ ਵਿੱਚ ਚਤੁਰਭੁਜ ਵਿਹੜੇ ਦੇ ਵਿੱਚ ਬਣਿਆ ਹੋਇਆ ਕਹਿੰਦਾ ਰਾਜਾ ਰਾਜੇਸ਼ਵਰ ਦਾ ਮੰਦਿਰ ਆ ਜਿਹੜਾ, ਤੇ 58.5 ਮੀਟਰ ਜਿਹੜਾ ਉੱਚਾ ਗਾ ਤੇ ਦ੍ਰਾਵਿੜ ਕਲਾ ਸ਼ੈਲੀ ਨਾਲ ਸੰਬੰਧਿਤ ਆ, ਠੀਕ ਹੈ ਜੀ। ਕਿਹੜੀ ਕਲਾ ਸ਼ੈਲੀ ਆ? ਦ੍ਰਾਵਿੜ ਕਲਾ ਸ਼ੈਲੀ, ਠੀਕ ਹੈ ਜੀ। ਯਾਦ ਰੱਖਿਓ, ਰਾਜਾ ਰਾਜੇਸ਼ਵਰ ਆਪਾਂ ਮੰਦਿਰ ਆ ਜਿਹੜਾ ਰਾਜਾ ਰਾਜ ਪਹਿਲੇ ਬਾਰੇ ਪੜ੍ਹਿਆ ਹੋਇਆ ਉਦੋਂ, ਉਹਦੇ ਬਾਰੇ ਕੀਤਾ ਹੋਇਆ ਪਿਛਲੀ ਵੀਡੀਓ ਦੇ ਵਿੱਚ, ਉੱਥੇ ਜਾ ਕੇ ਦੇਖਿਓ। ਰਾਜਿੰਦਰ ਚੌਲ ਨੇ ਜਿਹੜਾ ਗੰਗਾਈ ਕੋਡ ਚੋਲਪੁਰਮ ਵਿੱਚ ਇੱਕ ਮੰਦਿਰ ਬਣਵਾਇਆ ਸੀ, ਠੀਕ ਹੈ ਜੀ। ਤੇ ਤਲਾਬ ਵੀ ਆਪਾਂ ਕੀਤਾ, ਉੱਥੇ ਵੀ ਤਲਾਬ ਹੀ ਬਣਵਾਇਆ ਸੀਗਾ। ਚੌਲ ਕਾਲ ਦੇ ਵਿੱਚ ਕਹਿੰਦੇ ਮਹੱਤਵਪੂਰਨ ਮੰਦਿਰ ਜਿਹੜੇ ਹੈਗੇ ਆ ਉਹ ਕਿਹੜਾ ਗਾ? ਐਰਾਵਤੇਸ਼ਵਰ ਤੇ ਗਾ ਤਿਰੂਭੁਵਨੇਸ਼ਵਰ ਮੰਦਿਰ, ਇਹ ਵੀ ਚੌਲ ਕਾਲ ਦੀ ਬਣੇ ਹੋਏ ਨੇ। ਮੰਦਿਰ ਯਾਦ ਰੱਖ ਲਿਓ ਕਿਹੜੇ ਕਾਲ ਦੇ ਬਣੇ ਹੋਏ ਨੇ, ਤੁਹਾਨੂੰ ਇੱਕ ਕੁਐਸਚਨ ਜ਼ਰੂਰ ਮੰਦਿਰਾਂ ਤੇ ਆਉਂਦਾ ਗਾ, ਠੀਕ ਹੈ ਜੀ। ਇਹ ਕਿਹੜੇ ਸਾਮਰਾਜ ਦਾ ਬਣਿਆ ਹੋਇਆ ਜੀ। ਤੇ ਨਟਰਾਜ ਦੀ ਜਿਹੜੀ ਮੂਰਤੀ ਆ, ਜਿਹੜੀ ਨਟਰਾਜ ਦੀਆਂ ਪੈਲਸਣਾਂ ਜੀਆਂ ਚ ਨਹੀਂ ਚੱਲਦੀਆਂ ਮੂਰਤੀ ਜੀ, ਉਹ ਕਿਹੜੇ ਕਾਲ ਦੀ ਬਣੀ ਹੋਈ ਆ?
ਚੌਲ ਕਾਲ ਦੀ, ਠੀਕ ਹੈ ਜੀ। ਚੌਲਾਂ ਨੇ ਮੂਰਤੀ ਬਣਾਤੀ ਵਧੀਆ ਚੌਲ ਚੂਲ ਖਾ ਕੇ। ਤੇ ਕਾਂਸੇ ਦੀਆਂ ਮੂਰਤੀਆਂ ਸੰਸਾਰ ਭਰ ਦੇ ਵਿੱਚ ਉਹ ਜਿਹੜੀ ਬਹੁਤ ਪ੍ਰਸਿੱਧ ਹੈ ਇਹ ਕਾਂਸੇ ਦੀ ਮੂਰਤੀ ਜਿਹੜੀ। ਚੌਲ ਸਾਮਰਾਜ ਦੇ ਵਿੱਚ ਮੰਦਰਾਂ ਦਾ ਨਿਰਮਾਣ ਜਿਹੜਾ ਆਪਾਂ ਕਰ ਚੁੱਕੇ ਹਾਂ ਪਹਿਲਾਂ, ਕਿਹੜੀ ਕਲਾ ਸ਼ੈਲੀ ਰਾਹੀਂ ਹੁੰਦਾ ਸੀਗਾ? ਦ੍ਰਵਿੜ ਰਾਹੀਂ। ਕਮੈਂਟ ਕਰਿਓ ਉੱਤਰੀ ਭਾਰਤ ਦੇ ਵਿੱਚ ਕਿਹੜੀ ਕਲਾ ਸ਼ੈਲੀ ਚੱਲ ਰਹੀ ਸੀ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਜਿਹੜੀ ਕਲਾ ਸ਼ੈਲੀ ਦਾ ਵਿਕਾਸ ਹੋਇਆ ਕਿਹੜੀ ਦਾ ਹੋਇਆ? ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਇਹ ਕਲਾ ਸ਼ੈਲੀਆਂ ਬਾਰੇ ਜਾਣਕਾਰੀ ਦਿਓ। ਰਾਜਨੀਤਿਕ ਸੰਬੰਧ ਕਿਸ ਤਰ੍ਹਾਂ ਦੇ ਸੀ ਇਹਨਾਂ ਦੇ, ਜਿਹੜੇ ਪੱਲਵਾਂ ਦੇ ਸੌਰੀ ਚੌਲਾਂ ਦੇ ਰਾਜਨੀਤਿਕ ਸੰਬੰਧ ਕਿਸ ਤਰ੍ਹਾਂ ਦੇ ਸੀਗੇ? ਪੱਲਵ ਅਤੇ ਪਾਂਡੇ ਕਿਹੜੇ ਸੀਗੇ? ਪੱਲਵ ਅਤੇ ਪਾਂਡਿਆਂ ਨਾਲ ਟਕਰਾਅ ਦਾ ਫਾਇਦਾ ਉਠਾਉਂਦੇ ਹੋਏ ਚੌਲਾਂ ਨੇ ਕਹਿੰਦੇ ਆਪਣੀ ਰਾਜਨੀਤਿਕ ਪ੍ਰਭਾਵ ਨੂੰ ਕੀ ਕਰ ਲਿਆ ਸੀਗਾ? ਵਧਾ ਲਿਆ ਸੀ। ਹੁਣ ਕੀ ਸਮਝ ਆਈ ਤੁਹਾਨੂੰ ਇਹਦੇ ਤੋਂ ਵੀ ਜਦੋਂ ਚੌਲ ਸਾਮਰਾਜ ਚੱਲ ਰਿਹਾ ਸੀ ਤਾਂ ਉਹ ਸਮੇਂ ਕਿਹੜੇ ਕਿਹੜੇ ਰਾਜਵੰਸ਼ ਸੀਗੇ? ਪੱਲਵ ਤੇ ਪਾਂਡੇ, ਠੀਕ ਹੈ ਜੀ। ਚੌਲ ਸ਼ਕਤੀ ਦਾ ਪੁਨਰ ਸੁਰਜੀਤ ਦਾ ਸਿਹਰਾ ਕਿਹਨੂੰ ਜਾਂਦਾਗਾ? ਕਿਹਨੂੰ ਜਾਂਦਾ? ਵਿਜਯਾਲਯ। ਕਿੰਨੇ ਦੇ ਵਿੱਚ? 850 ਦੇ ਵਿੱਚ, ਠੀਕ ਹੈ ਜੀ। ਤੇ ਕਿੰਨੇ ਤੱਕ ਰਿਹਾ ਇਹ? 871 ਤੱਕ, ਠੀਕ ਹੈ ਜੀ। ਤੇ ਹੋਰ ਕਿਹਨੂੰ ਜਾਂਦਾ? ਪ੍ਰਾਂਤਕ ਪਹਿਲੇ ਨੂੰ ਜਾਂਦਾ, ਇਹਨੇ ਵੀ ਬਹੁਤ ਵਿਸਥਾਰ ਕੀਤਾ। ਸਮਾਂ ਕਈ ਵਾਰੀ ਇੱਧਰ ਉੱਧਰ ਦੇਖ ਲਿਓ ਕੀ ਹੈਗਾ। ਰਾਜਾ ਰਾਜ ਪਹਿਲੇ ਦੀਆਂ ਸਮੁੰਦਰੀ ਮੁਹਿੰਮਾਂ ਨੇ ਜਿਹੜੀਆਂ, ਠੀਕ ਆ। ਰਾਜਾ ਰਾਜ ਪਹਿਲਾ ਉਹਨੇ ਸਮੁੰਦਰੀ ਮੁਹਿੰਮ ਸਟਾਰਟ ਕੀਤੀ ਸੀ, ਸ੍ਰੀਲੰਕਾ ਨੂੰ ਜਿੱਤਿਆ ਸੀਗਾ, ਠੀਕ ਆ। ਸ੍ਰੀਲੰਕਾ ਤੇ ਕਬਜ਼ਾ ਕਰ ਲਿਆ ਤੇ ਮਾਲਦੀਪ ਟਾਪੂ ਜਿਹੜਾ ਮੈਂ ਤੁਹਾਨੂੰ ਮੈਪ ਤੇ ਦਿਖਾਇਆ ਸੀ, ਮਾਲਦੀਪ ਟਾਪੂ ਵਗੈਰਾ, ਠੀਕ ਆ, ਉਹ ਵੀ ਜਿੱਤ ਲਏ ਸੀ ਇਹਨੇ। ਕਿਹਨੇ ਜਿੱਤੇ ਸੀ? ਰਾਜਾ ਰਾਜ ਪਹਿਲੇ ਨੇ। ਚੌਲ ਸਿਲਾਲੇਖਾਂ ਦੇ ਵਿੱਚ ਦੋ ਦਾ ਜ਼ਿਕਰ ਆਉਂਦਾ ਗਾ, ਵਲੰਜਿਆਰ ਤੇ ਮਨੀਗ੍ਰਾਮ। ਇਹ ਵਪਾਰੀ ਸਮੂਹ ਹੁੰਦਾ ਸੀ, ਵਪਾਰੀਆਂ ਦੇ ਸਮੂਹ ਨੂੰ ਕਿਹਾ ਗਿਆ ਹੈਗਾ, ਠੀਕ ਹੈ ਜੀ। ਮੁਲਾ ਪਰੂਦਿਅਰ ਨਾਮਕ ਇੱਕ ਸਮੂਹ ਮੰਦਰਾਂ ਦੇ ਪ੍ਰਬੰਧ ਦੀ ਦੇਖਭਾਲ, ਮੰਦਰਾਂ ਦੇ ਪ੍ਰਬੰਧ ਆ ਜਿਹੜਾ ਦੇਖਭਾਲ ਕਰਦੇ ਸੀ। ਮੰਦਰਾਂ ਨੂੰ ਦੇਖ ਰੇਖ ਕੌਣ ਕਰਦਾ ਸੀਗਾ? ਮੁੱਲਾ ਪਰੂਦਿਅਰ, ਠੀਕ ਹੈ ਜੀ। ਇਹ ਯਾਦ ਰੱਖ ਲਿਓ। ਹਰ ਪਿੰਡ ਦੇ ਕਸਬੇ ਵਿੱਚ ਗਲੀਆਂ ਦੇ ਵਿੱਚ ਜਿਹੜੇ ਹਰ ਪਿੰਡ ਆ ਜਿਹੜਾ ਕਸਬੇ ਵੱਖ-ਵੱਖ ਗਲੀਆਂ ਦੇ ਵਿੱਚ ਵੰਡਿਆ ਹੋਇਆ ਸੀ, ਉਹਨਾਂ ਦੇ ਪ੍ਰਬੰਧ ਦੀ ਵੱਖ-ਵੱਖ ਸਮੂਹ ਹੁੰਦੇ ਸੀ। ਪਿੰਡਾਂ ਦੇ ਪ੍ਰਬੰਧ ਨੂੰ ਵੀ, ਗਲੀਆਂ ਦੇ ਪ੍ਰਬੰਧ ਨੂੰ ਵੀ ਦੇਖਣ ਲਈ ਅਲੱਗ-ਅਲੱਗ ਸਮੂਹ ਹੁੰਦੇ ਸੀ। ਸ੍ਰੀਲੰਕਾ ਦੀ ਜਿੱਤ ਤੋਂ ਬਾਅਦ ਕਹਿੰਦੇ ਰਜਿੰਦਰ ਪਹਿਲੇ ਨੇ ਕੀ ਕੀਤਾ ਸੀਗਾ? ਕਦਾਰਾਮ ਕਿਦਾਹ ਦੇ ਸ੍ਰੀ ਵਿਜੇ ਸਾਮਰਾਜ ਦੇ ਵਿਰੁੱਧ ਇੱਕ ਜਲ ਸੈਨਾ ਮੁਹਿੰਮ ਵੀ ਚਲਾਈ ਸੀ। ਇਹ ਮੈਂ ਤੁਹਾਨੂੰ ਮੈਪ ਤੇ ਕਰਾਇਆ ਸੀਗਾ, ਠੀਕ ਹੈ। ਜਿਹੜਾ ਇੰਡੋਨੇਸ਼ੀਆ ਦੇ ਵਿੱਚ ਇੱਕ ਸਾਮਰਾਜ ਸੀਗਾ ਸ੍ਰੀ ਵਿਜੇ ਸਾਮਰਾਜ, ਠੀਕ ਹੈ ਜੀ। ਬਾਹਰ ਵੀ ਇਹਨਾਂ ਨੇ ਜਲ ਸੈਨਾ ਪੁੱਛ ਲੈਤਾ ਜਾਂਦਾ ਕਿਹੜੇ ਸਾਮਰਾਜ ਨੇ ਦੱਖਣੀ ਭਾਰਤ ਦੇ ਵਿੱਚ ਪਹਿਲਾ ਜਲ ਬੇੜਾ ਬਣਵਾਇਆ ਸੀ, ਜਿੱਤ ਕੇ ਆਏ ਸੀ, ਕੌਣਾ ਸਾਮਰਾਜ ਆ ਉਹ? ਚੌਲ ਸਾਮਰਾਜ। ਚੌਲਾਂ ਦੇ ਚਾਰ ਪ੍ਰਸਿੱਧ ਵਿਦਵਾਨ ਕਿਹੜੇ ਕਿਹੜੇ ਹੋਏ ਨੇ ਸਾਡੇ ਕੋਲ ਤਾਮਿਲ ਸਾਹਿਤ ਦੇ, ਠੀਕ ਹੈ ਜੀ। ਤਾਮਿਲ ਸਾਹਿਤ ਦੇ ਕੰਬਣ, ਠੀਕ ਹੈ ਜੀ, ਕੰਬਲ ਪਾ ਕੇ ਕੁੱਟਤਾ ਸੀਗਾ, ਠੀਕ ਹੈ ਜੀ। ਕਿਹਨੂੰ ਕੁੱਟਿਆ ਸੀਗਾ? ਪੁੱਗ ਲੇਡੀ ਨੂੰ, ਠੀਕ ਹੈ ਜੀ।
ਕੰਬਲ ਪਾ ਕੇ, ਕੰਬਲ ਤਾਮਿਲ ਸਾਹਿਤ ਦਾ ਯਾਦ ਰੱਖ ਲਿਓ, ਠੀਕ ਹੈ। ਕੰਬਲ ਪਾ ਕੇ ਕੁੱਟਿਆ ਸੀਗਾ ਕਿਹਨੇ? ਲੇਡੀ ਨੇ। ਕਿਹਨੂੰ? ਜੈ ਸਿੰਘ ਨੂੰ, ਠੀਕ ਹੈ ਜੀ। ਲੇਡੀ ਕੌਣ ਸੀ ਤੁਹਾਡੀ? ਤਾਈ, ਯਾਦ ਰੱਖ ਲਿਓ, ਤੁਹਾਡੀ ਤਾਈ ਲੇਡੀ ਸੀ ਇੱਕ ਤਾਈ। ਤਾਈ ਨੇ ਕੰਬਲ ਪਾ ਕੇ ਕੁੱਟਿਆ ਸੀਗਾ, ਲੇਡੀ ਆ ਜਿਹੜੀ ਉਹ, ਕਿਹਨੂੰ ਕੁੱਟਿਆ ਸੀਗਾ? ਜੈ ਸਿੰਘ, ਠੀਕ ਹੈ ਜੀ। ਇਹ ਕਿਹੜੇ ਚੌਲ ਕਾਲ ਦੇ ਕਿਹੜੇ ਵਿਦਵਾਨ ਨੇ? ਤਾਮਿਲ, ਠੀਕ ਹੈ ਜੀ। ਅੱਗੇ ਕੰਨੜ ਸਾਹਿਤ ਕਿਹੜਾ ਲਿਖਿਆ ਗਿਆ ਇਹਦੇ ਵਿੱਚ, ਚੌਲ ਕਾਲ ਦੇ ਵਿੱਚ? ਠੀਕ ਹੈ ਜੀ। ਪੰਪ, ਪੋਨਨ ਤੇ ਰਨ, ਠੀਕ ਹੈ ਜੀ। ਪੰਪ ਮਾਰੇ ਪੋਲੇ ਪੋਲੇ ਕਿਹਨੂੰ? ਰਨ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਯਾਦ ਰੱਖ ਲਿਓ। ਪੰਪ, ਪੰਪ ਦੀ ਕਿਹੜੀ ਆ? ਆਦਿ ਪੁਰਾਣ। ਪੰਪ ਦਾ ਕਿਹੜਾ ਬੁੱਕ ਆ? ਆਦਿ ਪੁਰਾਣ। ਪੋਨਨ ਦੀ ਕਿਹੜੀ ਬੁੱਕ ਆ? ਸ਼ਾਂਤੀ ਪੁਰਾਣ, ਇੱਥੇ ਪੁਰਾਣ ਹੀ ਆ, ਸ਼ਾਂਤੀ ਪੁਰਾਣ, ਠੀਕ ਹੈ ਜੀ। ਰਨਨ ਦੀ ਕਿਹੜੀ ਆ? ਅਜਿੱਤ, ਠੀਕ ਹੈ ਜੀ। ਰਨਨ ਦੀ ਕਿਹੜੀ ਆ? ਅਜਿੱਤ ਆ। ਲੱਗੀ ਜੀ। ਇਹ ਸਾਰੇ ਗ੍ਰੰਥ ਨੇ ਜਿਹੜੇ ਜੈਨ ਤੀਰਥ ਤੋਂ ਮਿਲੇ ਹੋਏ ਨੇ, ਠੀਕ ਹੈ ਜੀ। ਕਿਹੜੇ? ਇਹ ਜੈਨ ਤੀਰਥੰਕਰਾਂ ਨੇ ਲਿਖੇ ਹੋਏ ਨੇ ਸਾਰੇ ਇਹ ਜਿਹੜੇ ਗ੍ਰੰਥ ਹੋਏ ਨੇ, ਠੀਕ ਹੈ ਜੀ। ਅੱਗੇ ਸਵਰਨਵੇਲ ਗੋਲਾ ਦੇ ਵਿੱਚ ਜੈਨੀਆਂ ਨੇ ਜਿਹੜਾ ਮੁਕਤੇਸ਼ਵਰ ਦੀ ਮੂਰਤੀ ਸੀ ਚੌਲਾਂ ਦੁਆਰਾ ਸਥਾਪਿਤ ਕੀਤੀ ਸੀ। ਕਿਹੜੇ ਰਾਜਵੰਸ਼ ਦੁਆਰਾ ਸਥਾਪਿਤ ਕੀਤੀ ਆ ਇਹ? ਚੌਲ ਰਾਜਵੰਸ਼ ਦੁਆਰਾ। ਨੈਕਸਟ ਸਾਡੇ ਕੋਲੇ ਕਵੇਰੀ ਪਟਨਮ ਦੇ ਵਿੱਚ ਚੌਲ ਕਾਲ 10ਵੀਂ ਸਦੀ ਦੌਰਾਨ ਕਹਿੰਦੇ ਮਹੱਤਵਪੂਰਨ ਬੰਦਰਗਾਹ ਸੀ, ਜਿਹੜੀ ਚੌਲਾਂ ਦੀ ਬੰਦਰਗਾਹ ਗਈ, ਠੀਕ ਹੈ ਜੀ। 10ਵੀਂ ਸਦੀ ਦੇ ਵਿੱਚ ਕਿਹੜੀ ਸੀਗੀ? ਕਾਵੇਰੀ ਪਟਨਮ, ਠੀਕ ਹੈ। ਸਥਾਨਕ ਸਵੈ ਸ਼ਾਸਨ ਆ ਜਿਹੜਾ, ਸਥਾਨਕ ਸਵੈ ਸ਼ਾਸਨ ਚੌਲ ਪ੍ਰਸ਼ਾਸਨ ਦੀ ਮੁੱਖ ਵਿਸ਼ੇਸ਼ਤਾ ਸੀ। ਨਿਚਲਾ ਪ੍ਰਵਰਸ ਹੈ, ਪਿੰਡਾਂ ਦਾ ਸਭਾ ਔਰ ਹਨਾ ਬਹੁਤ ਵਧੀਆ ਕੰਮ ਚੱਲ ਰਿਹਾ ਸੀ। ਪਿੰਡ ਵਿੱਚ ਵਰਕਿੰਗ ਕਮੇਟੀ, ਕਿਹੜੀ ਕਮੇਟੀ ਹੁੰਦੀ ਸੀਗੀ? ਵਰਕਿੰਗ ਕਮੇਟੀ, ਠੀਕ ਹੈ ਜੀ, ਦੀ ਮੈਂਬਰਸ਼ਿਪ ਲਈ ਰੱਖੇ ਜਾਂਦੇ ਸੀਗੇ। ਤੇ ਤਨਖਾਹੀਏ ਨੂੰ ਕਹਿੰਦੇ ਕੀ ਬੋਲਦੇ ਸੀ? ਮੱਧ ਵਿਚਾਰ, ਠੀਕ ਹੈ, ਜਾਂ ਵਿਚੋਲਾ। ਬ੍ਰਾਹਮਣਾਂ ਨੂੰ ਦਿੱਤੀ ਜਾਣ ਵਾਲਾ ਟੈਕਸ ਮੁਕਤ ਜਿਹੜੀ ਭੂਮੀ ਹੁੰਦੀ ਸੀ ਉਹਨੂੰ ਕੀ ਬੋਲਦੇ ਸੀਗੇ? ਚਤੁਰਵੇਦੀ। ਤੇ ਚਤੁਰਵੇਦੀ ਮੰਗਲਮ ਜਿਹੜੀ ਦਾਨ ਵਜੋਂ ਦਿੱਤੀ ਜਾਂਦੀ ਸੀਗੀ, ਠੀਕ ਹੈ ਜੀ, ਉਹ ਕਿਹੜੀ ਹੁੰਦੀ ਸੀਗੀ? ਬ੍ਰਹਮ ਦੇ। ਜਿਹੜੀ ਟੈਕਸ ਮੁਕਤ ਭੂਮੀ ਹੁੰਦੀ ਸੀ ਉਹਦਾ ਕੀ ਹੁੰਦੀ ਸੀ? ਚਤੁਰ। ਤੇ ਜਿਹੜੀ ਦਾਨ ਵਜੋਂ ਦਿੱਤੀ ਜਾਂਦੀ ਸੀ ਉਹ ਕਿਹੜੀ ਹੁੰਦੀ ਸੀ? ਬ੍ਰਾਹਮਣ। ਸੈਨਾ ਸੀਗੀ ਜਿਹੜੀ ਉੱਥੋਂ ਦੀ ਪੈਦਲ ਸੈਨਾ ਹੁੰਦੀ ਸੀ। ਸੈਨਾ ਕਿਹੜੀ ਸੀ? ਪੈਦਲ ਸੈਨਾ ਸੀਗੀ। ਪਾਰਸੀ ਬਰਾਊਨ ਨੇ ਤੰਜੌਰ ਦੇ ਬੋਧੇਸ਼ਵਰ ਮੰਦਿਰ ਆ ਜਿਹੜਾ ਉਹਨੂੰ ਭਾਰਤੀ ਕਲਾ ਸ਼ੈਲੀ ਦਾ ਨਮੂਨਾ ਦੱਸਿਆ ਗਿਆ ਪਹਿਲਾਂ। ਨਟਰਾਜ ਦੀ ਮੂਰਤੀ ਆ ਜਿਹੜੀ, ਠੀਕ ਹੈ ਜੀ, ਉਹ ਚੌਲ ਕਲਾ ਦੀ ਸੱਭਿਅਤਾ ਦਾ ਮਹੱਤਵਪੂਰਨ ਨਮੂਨਾ ਹੈਗਾ ਵੀ ਚੌਲ ਇੰਨੇ ਵਧੀਆ ਆਰਕੀਟੈਕਚਰ ਸੀਗੇ ਜਿਨ੍ਹਾਂ ਨੇ ਨਟਰਾਜ ਦੀ ਮੂਰਤੀ ਬਣਾਤੀ, ਠੀਕ ਹੈ ਜੀ। ਚੌਲਾਂ ਨੇ ਕਾਂਸੇ ਦੀ ਮੂਰਤੀ, ਜਿਹੜੀ ਇਹ ਮੂਰਤੀ ਆ ਦੁਨੀਆ ਦੇ ਵਿੱਚ ਪ੍ਰਸਿੱਧ ਆ, ਜਿਹੜੀ ਚੌਲ ਸਾਮਰਾਜ ਨੇ ਬਣਾਈ ਹੋਈ ਇਹ ਮੂਰਤੀ ਨਟਰਾਜ ਦੇ ਪਿਲਸਨ ਬਾਕਸ ਤੇ ਲਿਖੀ ਹੁੰਦੀ ਜਿਹੜੀ। ਇੱਕ ਬਹੁਤ ਵੱਡਾ ਪਿੰਡ ਜਿਸ ਨੂੰ ਕਹਿੰਦੇ ਇੱਕ ਇਕਾਈ ਦੇ ਰੂਪ ਵਿੱਚ ਦੇਖਿਆ ਜਾਂਦਾ ਸੀ, ਉਹਨੂੰ ਕੀ ਬੋਲਦੇ ਸੀ? ਤਨੀਆਰ। ਬਹੁਤ ਵੱਡਾ ਪਿੰਡ ਹੁੰਦਾ ਸੀਗਾ, ਉਹਨੂੰ ਤਨੀਆਰ ਕਹਿੰਦੇ ਸੀ। ਚੌਲ ਕਾਲ ਦੇ ਵਿੱਚ ਸੜਕਾਂ ਦੀ ਦੇਖਭਾਲ ਜਿਹੜਾ ਕਰਦਾ ਸੀ ਉਹਨੂੰ ਕੀ ਬੋਲਦੇ ਸੀਗੇ? ਬਾਗਾਨ ਸੰਮਤੀ ਕਹਿੰਦੇ ਸੀਗੇ। ਜਿਹੜਾ ਲੈਣ ਦੇਣ ਹੁੰਦਾ ਸੀਗਾ ਉਹ ਝੋਨੇ ਰਾਹੀਂ ਵਟਾਂਦਰਾ ਵਸਤੂ ਪ੍ਰਣਾਲੀ ਜਿਹੜੀ ਚੱਲ ਰਹੀ ਸੀਗੀ, ਠੀਕ ਹੈ। ਚੌਲ ਕਾਲ ਦੇ ਵਿੱਚ ਵਪਾਰਿਕ ਸਮੂਹ ਜਿਹੜੇ ਮੈਂ ਪਹਿਲਾਂ ਵੀ ਕਰਕੇ ਹਟਿਆ, ਠੀਕ ਹੈ, ਕੀ ਬੋਲਦੇ ਸੀ ਇਹਨੂੰ? ਉਲੰਜੀਆ, ਨਾਨਾ ਦੇਵਸੀ ਤੇ ਮਨੀਗ੍ਰਾਮ, ਇਹ ਕਿਹੜੇ ਹੁੰਦੇ ਸੀਗੇ? ਵਪਾਰੀ ਸਮੂਹ ਹੁੰਦੇ ਸੀ, ਠੀਕ ਹੈ। ਤੇ ਵਿਸ਼ਨੂੰ ਦੇ ਉਪਾਸਕ ਕਿਹੜੇ ਹੁੰਦੇ ਸੀਗੇ? ਜਿਹੜੇ ਵਿਸ਼ਨੂੰ ਨੂੰ ਮੰਨਦੇ ਸੀ ਉਹ ਤਾਂ ਕਿਹੜੇ ਸੀਗੇ? ਅਲਵਾਰ। ਤੇ ਜਿਹੜੇ ਸ਼ਿਵ ਨੂੰ ਮੰਨਦੇ ਸੀ ਉਹ ਕਿਹੜੇ ਸੀਗੇ? ਨਯਾਨਾਰ। ਨਯਾਨਾਰ, ਨਾਰਾਇਣ, ਨਾਰਾਇਣ ਯਾਦ ਰੱਖ ਲਿਓ, ਉਹ ਕਿਹਨੂੰ ਮੰਨਦਾ ਗਾ? ਸ਼ਿਵ ਜੀ ਨੂੰ, ਠੀਕ ਹੈ ਜੀ। ਚੌਲ ਕਾਲ ਦੇ ਵਿੱਚ ਜਿਹੜੇ ਸਾਡੇ ਕੋਲੇ ਨੈਕਸਟ ਆ ਇਤਿਹਾਸਕ ਸਥਾਨ ਨੇ ਜਿਹੜੇ, ਠੀਕ ਹੈ। ਸਥਾਨ ਦੇ ਵਿੱਚ ਪਹਿਲਾ ਕਿਹੜਾ ਗਾ? ਤੌਂਡ ਮੰਡਲ, ਠੀਕ ਹੈ ਜੀ। ਇਹ ਚੌਲ ਰਾਜਵੰਸ਼ ਦਾ ਸੰਬੰਧਿਤ ਕਿਹੜੀ ਹੁੰਦੀ ਸੀ? ਜ਼ਮੀਨ ਹੁੰਦੀ ਸੀ। ਤੇ ਤੰਜੌਰ ਆ ਜਿਹੜਾ, ਇਹਨਾਂ ਦੀ ਕੀ ਸੀਗੀ? ਰਾਜਧਾਨੀ ਸੀ, ਰਾਜਾ ਰਾਜ ਪਹਿਲੇ ਦੁਆਰਾ ਬਣਾਈ ਗਈ ਸੀ ਤੇ ਇੱਕ ਬੁੱਧ ਮੰਦਿਰ ਵੀ ਬਣਾਇਆ ਗਿਆ ਇੱਥੇ, ਠੀਕ ਹੈ ਜੀ। ਵੈਲੋਰ, ਇੱਥੇ ਪਾਂਡਿਆਂ ਤੇ ਸ੍ਰੀਲੰਕਾ ਦੀ ਸਾਂਝੀ ਫੌਜ ਨੇ ਪ੍ਰਾਂਤਕ ਪਹਿਲੇ ਨੂੰ ਹਰਾਇਆ ਸੀ। ਪ੍ਰਾਂਤਕ ਪਹਿਲਾ ਜਿਹੜਾ ਆਪਾਂ ਨੇ ਕੀਤਾ ਹੋਇਆ ਉੱਥੇ, ਉਹਨੂੰ ਹਰਾਤਾ ਸੀਗਾ। ਤਾਂ ਕੀ ਲਮ ਕੀ ਆ? ਚੌਲਾਂ ਦਾ ਉੱਤਰਾਧਿਕਾਰੀ ਰਾਜ ਦੱਤਿਆ। 949 ਦੇ ਵਿੱਚ ਇੱਥੇ ਲੜੀ ਗਈ ਲੜਾਈ ਦੇ ਵਿੱਚ ਰਾਸ਼ਟਰਕੂਟ ਹੱਥੋਂ ਮਾਰਿਆ ਗਿਆ ਸੀ, ਠੀਕ ਹੈ ਜੀ। ਤੱਕੋਲਮ ਦਾ ਯੁੱਧ ਜਿਹਨੂੰ ਬੋਲਦੇ ਆਪਾਂ, ਇੱਥੇ ਮਿਸਟੇਕ ਹੋਈ ਹੋਈ ਆ। ਕੰਡਾਲਰੂ, ਠੀਕ ਹੈ ਜੀ, ਤਿਰੂਵਨੰਤਪੁਰਮ ਦੇ ਨੇੜੇ, ਜਿੱਥੇ ਰਾਜਾ ਰਾਜ ਪਹਿਲੇ ਨੇ ਚੇਰਾ ਨੂੰ ਹਰਾਇਆ ਸੀ। ਚੇਰਾ ਨੂੰ ਕਿੱਥੇ ਹਰਾਇਆ ਸੀ? ਚੇਰਾਂ ਦਾ ਕੰਡਾ ਕਿੱਥੇ ਕੱਢਿਆ ਸੀ? ਐਂ ਯਾਦ ਰੱਖ ਲਓ, ਚੇਰਾਂ ਦਾ ਕੰਡਾ ਕੱਢਤਾ, ਕੰਡ, ਠੀਕ ਹੈ, ਕੰਡ ਲੂ, ਚੇਰਾਂ ਦਾ ਕੰਡਾ ਕੱਢਿਆ ਸੀਗਾ। ਵੇਂਗੀ, ਵੇਂਗੀ ਦੇ ਵਿੱਚ ਆਂਧਰਾ ਪ੍ਰਦੇਸ਼ ਦੇ ਤੱਟ ਤੇ ਸਥਿਤ ਆ ਕਹਿੰਦੇ ਜੀ, ਜਿੱਥੇ ਰਾਜਾ ਰਾਜ ਪਹਿਲੇ ਨੇ ਪੂਰਬੀ ਚਾਲੁਕਿਆ ਉੱਤੇ ਕੀ ਕੀਤਾ ਸੀਗਾ? ਦਬਦਬਾ ਕਾਇਮ ਕੀਤਾ ਸੀ ਆਪਦਾ। ਅੱਗੇ ਅਨੁਰਾਧਾਪੁਰ, ਅਨੁਰਾਧਾਪੁਰ ਕਿੱਥੇ ਆ? ਸ਼੍ਰੀਲੰਕਾ ਦੀ ਕੀ ਹੈ? ਕੈਪੀਟਲ ਆ, ਠੀਕ ਹੈ ਜੀ। ਤੇ ਇਹ ਰਾਜਾ ਰਾਜ ਪਹਿਲੇ ਦੁਆਰਾ ਤਬਾਹ ਕਰ ਦਿੱਤੀ ਗਈ ਸੀ। ਪੋਲੋਨਰੂਵਾ ਕੀ ਆ? ਰਾਜਾ ਰਾਜ ਪਹਿਲੇ ਦਾ ਸ਼੍ਰੀਲੰਕਾ ਉੱਤੇ ਦਬਦਬਾ ਕਾਇਮ ਕਰਨ ਤੋਂ ਬਾਅਦ ਉਹਨੂੰ ਆਪਣੇ ਸਾਮਰਾਜ ਦੇ ਵਿੱਚ ਸ਼ਾਮਲ ਕਰ ਲਿਆ ਸੀ।
ਅਨਾਈ ਮੰਗਲਮ, ਇਹ ਪਿੰਡ ਦਾ ਕਹਿੰਦੇ ਸਲੰਦਰ ਸ਼ਾਸਕ ਹੁੰਦਾ ਸੀਗਾ ਜਿਹੜਾ, ਜਿਸ ਨੂੰ ਚੂੜਾਮਣੀ ਵਿਵਹਾਰ ਦੇ ਨਿਰਮਾਣ ਲਈ ਦਿੱਤਾ ਗਿਆ ਸੀ, ਠੀਕ ਹੈ ਜੀ। ਸੰਡੀ ਮੈਟੀ ਕਿਊ, ਠੀਕ ਹੈ ਜੀ, ਇਹ ਕੀ ਸੀ? ਅਰਬ ਸਾਗਰ ਦੇ ਵਿੱਚ ਸਥਿਤ ਇਲਾਕਾ ਜਿੱਥੇ ਰਜਿੰਦਰ ਪਹਿਲੇ ਨੇ ਆਪਣਾ ਦਬਦਬਾ ਬਣਾਇਆ ਸੀਗਾ, ਠੀਕ ਹੈ ਜੀ। ਗੰਗਾਈ ਕੋਟਾ ਚੋਲਾਪੁਰਮ ਕੀ ਹੈਗਾ? ਕਾਵੇਰੀਪਟਨਮ ਦੇ ਨੇੜੇ ਇੱਕ ਸਥਾਨ ਆ ਜਿੱਥੇ ਰਜਿੰਦਰ ਪਹਿਲੇ ਦੁਆਰਾ ਉੱਤਰੀ ਭਾਰਤ ਵਿੱਚ ਮੁਹਿੰਮ ਦੀ ਸਫਲਤਾ ਤੋਂ ਬਾਅਦ ਬਣਾਇਆ ਗਿਆ ਸੀ। ਜਿਹੜਾ ਉੱਤਰੀ ਭਾਰਤ ਨੂੰ ਜਿੱਤਣ ਤੋਂ ਬਾਅਦ, ਮੈਂ ਪਹਿਲਾਂ ਵੀ ਕਰਵਾਇਆ ਹੋਇਆ, ਉਹ ਰਜਿੰਦਰ ਪਹਿਲੇ ਨੇ ਗੰਗਾਈ ਕੋਡਾ ਚੋਲਾਪੁਰਮ ਵਸਾਇਆ ਸੀ, ਠੀਕ ਹੈ ਜੀ। ਅੱਗੇ ਕਿਹੜਾ ਆ ਗਿਆ? ਚਿਦੰਬਰਮ, ਚੌਲ ਸ਼ਾਸਕ ਦਾ ਜਿਹੜੀ ਤਾਜਪੋਸ਼ੀ ਹੁੰਦੀ ਸੀ ਇੱਥੇ ਹੁੰਦੀ ਸੀ। ਉੱਤਰ ਮੇਰੂ ਅਭਿਲੇਖ ਆ ਜਿਹੜਾ ਸਾਡੇ ਕੋਲੇ, ਉਹ ਤੋਂ ਕੀ ਪਤਾ ਲੱਗਦਾ? ਦੋ ਸ਼ਿਲਾ ਲੇਖ ਨੇ ਇਹ, ਠੀਕ ਹੈ ਜੀ, ਜਿਹੜੇ 100, ਸੌਰੀ, 909 ਤੇ 929 ਈਸਵੀ ਦੇ ਵਿੱਚ ਲਿਖੇ ਗਏ ਨੇ। ਅੱਗੇ ਨੇਗਾਪਟਨਮ ਕੋਰੋਮੰਡਲ ਤੱਟ ਤੇ ਸਥਿਤ ਆ ਜੀ। ਇਹ ਕਿੱਥੇ ਸਥਿਤ ਆ? ਕੋਰੋਮੰਡਲ ਤੱਟ ਤੇ ਸਥਿਤ ਆ। ਇੱਥੇ ਸਲੰਦਰ ਸ਼ਾਸਕ ਨੇ ਰਾਜਾ ਰਾਜ ਪਹਿਲੇ ਦੇ ਦੌਰਾਨ ਇੱਕ ਕੀ ਬਣਵਾਇਆ ਸੀਗਾ? ਮੱਠ ਬਣਵਾਇਆ ਸੀਗਾ, ਠੀਕ ਹੈ ਜੀ। ਕਿੱਥੇ? ਨੇਗਾਪਟਨਮ ਦੇ ਵਿੱਚ। ਨਥੀ ਮਲੀ ਈਲ, ਇੱਥੇ ਵਿਜਲਿਆ ਚੌਲ ਨੇ ਕੀ ਕੀਤਾ ਸੀਗਾ ਜੀ? ਚੌਲਵੇਸ਼ਵਰ ਮੰਦਿਰ ਦਾ ਨਿਰਮਾਣ ਕੀਤਾ ਸੀ, ਠੀਕ ਹੈ ਜੀ। ਅੱਗੇ ਚੌਲਾਂ ਦੇ ਟੈਕਸ ਲਾਸਟ ਹੀ ਰਹਿ ਗਿਆ ਸਾਡੇ ਕੋਲੇ ਹੁਣ। ਚੌਲਾਂ ਦੇ ਟੈਕਸ ਕਿਹੜੇ ਕਿਹੜੇ ਨੇ? ਆਇਆ ਅਯਾਮ ਆ ਕਹਿੰਦਾ ਆਇਆ, ਕਹਿੰਦਾ ਆਪਾਂ ਮਾਲੀਆ ਇਕੱਠਾ ਕਰੀਏ, ਠੀਕ ਹੈ ਜੀ। ਕੀ ਕਿਹਾਗਾ? ਕਹਿੰਦਾ ਆ ਜਾ ਭਾਈ, ਆਪਾਂ ਕੀ ਕਰੀਏ? ਮਾਲੀਆ ਇਕੱਠਾ ਕਰੀਏ। ਆ ਆ ਤੋਂ ਯਾਦ ਰੱਖ ਲਿਓ। ਮਰਮ ਮਰਮ, ਠੀਕ ਹੈ ਜੀ। ਮਰਮ ਮਰਮ ਕੌਣ ਲਾਉਂਦੇ ਨੇ ਸਾਡੇ ਦੁੱਖਾਂ ਤੇ? ਕੌਣ ਲਾਉਂਦੇ ਨੇ? ਰੁੱਖ, ਰੁੱਖਾਂ ਤੇ ਟੈਕਸ, ਠੀਕ ਹੈ ਜੀ। ਮਰਮ, ਕੁਦਰਤ ਕਦੀ ਨੇਚਰ ਕੰਨੀ ਜਦੋਂ ਆਪਾਂ ਕੋਲੇ ਚਲੇ ਜਾਂਦੇ ਆ ਤਾਂ ਸਾਡੇ ਦੁੱਖ ਕੀ ਜਾਂਦੇ ਨੇ? ਘਟ ਜਾਂਦੇ ਨੇ। ਅੱਗੇ ਹੈਗਾ ਕੰਡਮੈ, ਠੀਕ ਹੈ ਜੀ। ਜੇ ਕੰਡਾ ਕਿਸੇ ਦਾ ਕੱਢਣਾ ਹੋਵੇ ਤਾਂ ਕੀ ਦੇਣੀ ਪੈਂਦੀ ਆ? ਸੁਪਾਰੀ ਦੇਣੀ ਪੈਂਦੀ ਆ, ਸੁਪਾਰੀ ਟੈਕਸ ਹੁੰਦਾ ਸੀ, ਠੀਕ ਹੈ ਜੀ। ਅੱਗੇ ਹੈਗਾ ਮਨਾਏ ਮਨਾਇਰੇ ਮਨਾਇਰੇ, ਮਨ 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 ਤੋਂ ਯਾਦ ਰੱਖ ਲਿਓ, ਠੀਕ ਹੈ ਜੀ। ਮਨ ਘਰ, ਮੰਨ ਜਾ, ਕਹਿੰਦਾ ਨਹੀਂ ਤਾਂ ਘਰੇ ਲੈ ਜਾਊਂ ਚੱਕ ਕੇ, ਠੀਕ ਹੈ ਜੀ। ਘਰ ਐ ਯਾਦ ਰੱਖ ਲਿਓ। ਅੱਗੇ ਕੀ ਹੈਗਾ? ਕੜਾ ਰਾਈ, ਠੀਕ ਹੈ। ਕੜੀ ਰਾਈ ਇਹਦੇ ਵਪਾਰਕ ਅਦਾਰੇ ਟੈਕਸ ਹੁੰਦਾ ਸੀਗਾ। ਕਢਾਈ ਕੌਣ ਕੱਢਦੇ ਨੇ? ਐ ਯਾਦ ਰੱਖ ਲਿਓ, ਠੀਕ ਹੈ ਜੀ। ਕੌਣ ਕੱਢਦੇ ਨੇ? ਵਪਾਰੀ। ਪੀਵੀਆ, ਪੀ ਵੀਰ, ਪੀ ਵੀਰ ਆ ਜਿਹੜਾ ਕਹਿੰਦਾ ਵੀਰ ਨੂੰ ਕਿਹਾ ਪਏ ਪੀ ਲਾ, ਕੀ ਪੀਣਾਗਾ? ਤੇਲ, ਠੀਕ ਹੈ ਜੀ। ਕਿਡ ਕੀਆਯੂ, ਕਿਡ ਕੀਆਸ਼ੂ, ਠੀਕ ਹੈ ਜੀ। ਕਿਡ ਕੀਆਸ਼ੂ ਕੀ ਆ? ਕਿਡ, ਕਿਡ ਤੋਂ ਯਾਦ ਰੱਖ ਲਿਓ, ਕਿਡਨੀ, ਠੀਕ ਆ। ਕਿਡਨੀ ਕਿਹਦੀ ਕੱਢੀ ਜਾਂਦੀ ਆ?
ਨਰ ਦੀ, ਠੀਕ ਹੈ ਜੀ। ਦਾਰੂ ਪੀ ਪੀ ਕੇ ਕਿਡਨੀ ਨੂੰ ਕੀ ਕਰ ਲੈਂਦਾ ਨਰ ਬੰਦਾ? ਖਰਾਬ ਕਰ ਲੈਂਦਾ, ਠੀਕ ਹੈ ਜੀ। ਅੱਗੇ ਕੀ ਆ ਗਿਆ? ਕਦੀ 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 ਮਾਈ। ਇੱਕ ਕਦੀ ਕਦੀ ਬੀਬੀਆਂ ਨੂੰ ਕਿਹਾ ਜਾਂਦਾ, ਭਾਈ ਬੱਸਾਂ ਜੇ ਫ੍ਰੀ ਨੇ ਤਾਂ ਕਦੀ ਕਦੀ ਕਿਰਾਇਆ ਵੀ ਦੇ ਦਿਆ ਕਰੋ, ਠੀਕ ਹੈ ਜੀ। ਇਹ ਯਾਦ ਰੱਖ ਲਓ, ਕਦੀ ਮਦਾਈ, ਕਦੀ ਕਦੀ ਮਾਈ, ਕਦੇ ਮਾਈ ਕੀ ਦੇ ਦੇ, ਕਿਰਾਇਆ ਵੀ ਦੇ ਦੇ, ਠੀਕ ਹੈ ਜੀ। ਇਹ ਸਾਡੇ ਕੋਲੇ ਇਹਨਾਂ ਦੇ ਟੈਕਸ ਆ ਗਏ ਸੀਗੇ। ਅੱਗੇ ਹੈਗਾ ਪਦੀ ਕਾਵਲ, ਪਿੰਡਾਂ ਸੁਰੱਖਿਆ ਟੈਕਸ ਹੁੰਦਾ ਸੀ ਪਦੀ ਕਾਵਲ, ਕਾਵਲ, ਠੀਕ ਹੈ ਜੀ। ਕਾਵਲ, ਕਾਵਲ, ਕਾਵਲ ਸ਼ਹਿਰ ਹੈ ਇੱਕ, ਪਿੰਡ ਆ। ਅੱਗੇ ਹੈਗਾ ਵਾਵ ਸਾਲ ਪੀਰਾਮਮ, ਦਰਵਾਜ਼ੇ ਤੇ ਟੈਕਸ ਹੁੰਦਾ ਸੀਗਾ ਇਹ। ਵਾਲ, ਵਾਲ, ਵਾਲ ਕੀ ਹੁੰਦੀ ਆ? ਕੰਧ, ਕੰਧ ਦਰਵਾਜ਼ਾ, ਠੀਕ ਹੈ ਜੀ, ਉਹ ਟੈਕਸ ਹੋ ਗਿਆ। ਮਗਨ, ਮਗਨ, ਮਗਨ ਕੀ ਆ? ਵਪਾਰੀ ਲੋਕ ਆਪਣੇ ਕੰਮ 'ਚ ਕੀ ਰਹਿੰਦੇ ਨੇ? ਮਗਨ ਰਹਿੰਦੇ ਨੇ, ਵਪਾਰੀ ਟੈਕਸ ਆ। ਅਜੀਵ ਕਾਸ਼ੂ, ਅਜੀਵਕਾ, ਅਜੀਵਕਾ ਨਹੀਂ ਕਹਿੰਦੇ, ਅਜੀਵਕਾ ਕਮਾਉਣ ਜਾਂਦੇ ਆਪਾਂ, ਠੀਕ ਆ, ਰੋਜੀ ਰੋਟੀ ਟੈਕਸ ਹੁੰਦਾ ਸੀ। ਇਹ ਸਾਡੇ ਕੋਲੇ ਚੌਲ ਸਾਮਰਾਜ ਦੇ ਕੀ ਸੀਗੇ? ਟੈਕਸ ਸੀਗੇ। ਅੱਗੇ ਆ ਗਿਆ ਬੌਧੇਸ਼ਵਰ ਮੰਦਿਰ, ਜਿਹੜਾ ਆਪਾਂ ਕਰਕੇ ਆਏ ਆ, ਰਾਜਾ ਰਾਜੇਸ਼ਵਰ ਮੰਦਿਰ ਵੀ ਇਹਦੇ ਜਾਣਿਆ ਜਾਂਦਾ ਗਾ, ਠੀਕ ਹੈ ਜੀ। ਇਹ ਬੌਧੇਸ਼ਵਰ ਮੰਦਿਰ ਦੇ ਨਾਮ ਨਾਲ ਜਾਣਿਆ ਜਾਂਦਾ, ਤਾਮਿਲਨਾਡੂ ਦੇ ਤੰਜੌਰ ਦੇ ਵਿੱਚ ਸਥਿਤ ਆ ਇਹ, ਠੀਕ ਹੈ ਜੀ। ਗ੍ਰੇਨਾਈਟ ਦਾ ਬਣਿਆ ਹੋਇਆ ਪਹਿਲਾ ਪੱਥਰ ਆ ਇਹ। ਬਾਈ ਇੱਥੇ ਇਹ ਸੀਗਾ ਵੀ ਗ੍ਰੇਨਾਈਟ ਦਾ, ਦੁਨੀਆ ਦਾ ਗ੍ਰੇਨਾਈਟ ਦਾ ਇਕਲੌਤਾ ਮੰਦਿਰ ਆ ਜਿਹੜਾ ਪਹਿਲਾ ਬਣਿਆ ਹੋਇਆ, ਉਹ ਕਿਹੜਾ ਗਾ? ਬੌਧੇਸ਼ਵਰ ਮੰਦਿਰ। ਯੂਨੈਸਕੋ ਨੇ ਇਸ ਨੂੰ ਵਿਸ਼ਵ ਵਿਰਾਸਤ ਦੇ ਵਿੱਚ ਘੋਸ਼ਿਤ ਕੀਤਾ ਹੋਇਆ, ਠੀਕ ਹੈ ਜੀ। ਤੇ ਚੌਲ ਰਾਜਾ ਰਾਜ ਰਾਜ ਪਹਿਲੇ ਨੇ ਇਸ ਮੰਦਿਰ ਦਾ ਨਿਰਮਾਣ ਕਰਵਾਇਆ ਸੀਗਾ ਤੇ ਇਹ ਮੰਦਿਰ ਉਹਨਾਂ ਦੇ ਰਾਜ ਦੇ ਸ਼ਾਸਨ ਦੀ ਸਭ ਤੋਂ ਵਧੀਆ ਉਦਾਹਰਨ ਆ, ਠੀਕ ਹੈ ਜੀ। ਤੇ ਇਹ ਮੰਦਿਰ 1000 ਕਿੰਨੇ ਚ ਬਣਿਆ? 10 ਈਸਵੀ ਚ ਰਾਜਾ ਰਾਜ ਪਹਿਲੇ ਦੇ ਸਮੇਂ ਦੌਰਾਨ ਕੀ ਹੋਇਆ ਸੀਗਾ? ਪੂਰਾ ਹੋਇਆ ਸੀ, ਠੀਕ ਹੈ ਜੀ। ਰਾਜਾ ਰਾਜ ਪਹਿਲਾ, ਠੀਕ ਹੈ ਜੀ। ਲਓ, ਇਹ ਸੀਗਾ ਸਾਡੇ ਕੋਲੇ ਚੌਲ ਸਾਮਰਾਜ, ਠੀਕ ਹੈ। ਚੌਲ ਸਾਮਰਾਜ ਦੀਆਂ ਦੋ ਵੀਡੀਓ ਪੈ ਚੁੱਕੀਆਂ ਨੇਗੀਆਂ, ਦੋਨੇ ਦੇਖ ਲੈਣੀਆਂ ਨੇਗੀਆਂ। ਤੇ ਜੇ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਕਿਸੇ ਵੀ ਪੇਪਰ ਦੀ ਤਾਂ ਅਕੈਡਮੀ ਦੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਆਨਲਾਈਨ ਆਫਲਾਈਨ ਦੋਨੇ ਅਵੇਲੇਬਲ ਨੇ। ਧੰਨਵਾਦ।